ਅੱਜ ਹੀ ਸੱਤ ਪਿੰਡ Ballomajra ਵੀ ਗਏ। ਪੜ੍ਹਾਈ 'ਚ ਫਿਰ ਕਿਵੇਂ ਸੀਗੇ ਉਸ?
ਬਸ ਇਹੀ ਜਿਹਦੇ ਪੜ੍ਹਾਈ ਮਤਾ ਸਾਂ ਡੰਗਰ ਚਾਰਨੇ ਵਾਲੇ ਤੇ।
ਪਰ ਬਿਜਲੀ ਬੁਜਲੀ ਜਾਣੀ ਤੁਸੀਂ ਕੱਟਦੇ ਹੋ?
ਜ਼ਿਆਦਾ ਕੋਈ ਤੰਗ ਕਰਦੀ ਤਾਂ ਕੱਟਦੀ ਨਹੀਂ, ਸਹੇਲੀ ਵਾਂਗੂ ਮਨਾਉਣਾ ਪੈਂਦਾ। ਹਾਏ ਹਾਏ ਮੇਰੀ ਬੁੱਗੀ ਗੁੱਸਾ ਕਰ ਗਈ।
ਵੀ ਚੰਗੇ ਕੰਮ ਕਰਦੇ ਤੇ ਜੀ, ਤਾਂ ਚੰਗੇ ਬੰਦਿਆਂ ਕੋਲ ਆ ਕੇ ਬੈਠੀ ਦਾ ਤਾ ਜੀ।
ਜਦੋਂ ਇਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੁੰਦੀ ਸੀ, ਉਸ ਵੇਲੇ ਮੋਹਾਲੀ ਦੇ ਵਿੱਚ ਨਾ ਇੰਡਸਟਰੀ ਏਰੀਆ ਬੜਾ ਹੁੰਦਾ ਸੀ, ਤਾਂ ਉਹਨਾਂ ਇੰਡਸਟਰੀ ਏਰੀਆ ਦੇ ਵਿੱਚ ਦੇ ਵਿੱਚ ਫੈਕਟਰੀਆਂ ਦੇ ਵਿੱਚ ਵੀ ਅਸੀਂ ਜੌਬ ਕਰੀ ਹੈ।
ਫਸਟ ਕਲਾਸ ਚ ਪਾਸ ਕਰ ਹੁੰਦੇ ਰਹੇ ਸਾਰੇ। ਹੁਣ ਵੀ ਖਰੜ ਖਾਲਸਾ ਸਕੂਲ ਮਾ ਜੇ ਬੋਰਡ ਹੋਇਆ ਜਦੇ ਕਾ ਉੱਪਰ ਲਿਖਿਆ ਵਾ ਹੋਣਾ, ਮੈਰਿਟ ਦੇ ਵਿੱਚ ਮੇਰਾ ਨਾਮ ਆਉਂਦਾ ਰਿਹਾ।
ਅੱਛਾ ਜੀ। ਪੜ੍ਹਾਈ ਨੂੰ ਤੁਸੀਂ ਵਧੀਆ ਸੀਗੇ?
ਨਾ ਜੀ ਨਾ, ਮੈਨੂੰ ਤਾਂ ਕੱਖ ਵੀ ਨਹੀਂ ਆਉਂਦਾ, ਮੈਨੂੰ ਤਾਂ ਪੰਜਾਬੀ ਲਿਖਣੀ ਆਉਂਦੀ।
ਦਾੜੀ ਬਹੁਤ ਸੋਹਣੀ, ਨਾਲੇ ਮੁੱਛਾਂ ਬੜੀ ਖੁੰਡੀਆਂ ਨੇ।
ਬਸ ਵੀਰ ਕਰਾ ਲੀਆਂ ਦੀਆਂ ਜੀ ਸਰਪੰਚੀ ਕਰਕੇ।
ਸਤਵਿੰਦਰ ਬੁੱਗੇ ਦਾ ਗਾਣਾ ਆਉਂਦਾ?
ਹਾਏ ਨੀ ਮਰ ਜਾਣੀਏ, ਹਾਏ ਨੀ ਡੁੱਬ ਜਾਣੀਏ।
ਮੈਂ ਕੀੜੇ ਦਾ ਤੇਰੇ ਪੈਣਗੇ ਸੋਹਣੀਏ, ਦਿਲ ਤੋੜਿਆ ਤੂੰ ਸੋਹਣੇ ਜਿਹੇ ਚੰਨ ਦਾ।
ਕਿੰਨੇ ਟਾਈਮ ਦਾ ਪਿਆਰ ਹੈ ਫਿਰ?
ਬਾਈ ਛੇ ਸੱਤ ਸਾਲ ਹੋ ਗਏ ਸੀਗੇ।
ਅੱਛਾ।
ਹਾਂਜੀ।
ਆਸ਼ਕੀ ਚ ਭਾਗ ਖੁੱਲੇ ਫਿਰ?
ਆਸ਼ਕੀ ਚ ਵੀ ਨਹੀਂ ਪਾ ਖੁੱਲੇ।
ਕੈਨੇਡਾ ਵਾਲੀ ਨੂੰ ਕੋਈ ਆਖਰੀ ਵਾਰ ਅ, ਕੋਈ ਸੰਦੇਸ਼ ਦੇਣਾ ਹੋਵੇ ਜਾਂ?
ਜਿਉਂਦੀ ਵਸਦੀ ਰਹੇ ਜੀ, ਰੱਬ ਮੁੰਡਾ ਦਵੇ ਜੀ ਬਸ ਉਹਨੂੰ ਹੁਣ।
ਬਾਬਾ ਜੀ ਤੁਸੀਂ ਵੀ ਆਉਣ ਤੋਂ ਇੱਕ ਬੋਲੀ।
ਨਹੀਂ ਮੈਨੂੰ ਨਹੀਂ ਜੀ।
ਸਾਨੂੰ ਸੁਣਾ ਦਿਓ ਤੁਸੀਂ।
ਨਹੀਂ, ਗਾਣੇ ਬਥੇਰੇ ਉਹਨੇ ਜੀ, ਹੁਣ ਗਾਣੇ ਚੱਲਦੇ ਨਹੀਂ ਐ, ਮੂੰਹ 'ਚ ਦੰਦ ਨਹੀਂ ਐ।
ਹੁਣ
ਨੱਚੀ ਜੋ ਸਾਡੇ ਨਾਲ ਉਹਨੂੰ ਦਿਲ ਵੀ ਦਿਆਂਗੇ।
ਬਾਈ ਫਿਰ ਦਿੱਤਾ ਦਿਲ ਕਿਸੇ ਨੂੰ?
ਵਿਆਹ ਹੋ ਗਿਆ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTCNEWS, ਤੁਹਾਡਾ ਮਨਪਸੰਦੀਦਾ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ। ਅੱਜ ਹੀ ਸੱਤ ਪਿੰਡ Ballomajra ਵਿਖੇ, ਉੱਥੇ ਬਜ਼ੁਰਗਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਨੌਜਵਾਨ ਵੀਰ ਬੈਠੇ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਸਾਰੇ ਤਜਰਬੇ ਸਾਂਝੇ ਕਰਦੇ ਹਾਂ। ਆਓ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਕੀ ਨਾਮ ਹੈ ਜੀ?
ਅਵਤਾਰ ਸਿੰਘ ਹੈ ਜੀ।
ਬਾਬਾ ਜੀ ਕਿਵੇਂ ਚੱਲ ਰਿਹਾ ਜ਼ਿੰਦਗੀ, ਕਿਵੇਂ ਚੱਲ ਰਹੀ ਹੈ?
ਬਾ ਠੀਕ ਠਾਕ ਚੱਲ ਰਹੀ ਜੀ।
ਜਵਾਨੀ ਕਿਵੇਂ ਰਹੀ?
ਐਨ ਘੈਂਟ ਰਹੀ ਜੀ।
ਘੈਂਟ ਜਵਾਨੀ ਦੇ ਘੈਂਟ ਜਿਹੀਆਂ ਗੱਲਾਂ ਦੱਸੋ ਦੋ ਚਾਰ।
ਐਨ ਵਧੀਆ ਰਹੀ, ਘੈਂਟ ਚੜ੍ਹਦੀ ਕਲਾ ਚ ਰਹੇ, ਪਰਮਾਤਮਾ ਨੇ ਸਭ ਕੁਝ ਦਿਆ ਵਾ ਐਸ਼ ਕਰਦੇ ਸਭ ਐਨ ਚੰਗੀ ਤਰ੍ਹਾਂ।
ਜੀ। ਜੀ। ਥੋੜੀ ਐਸ਼ ਸਾਨੂੰ ਵੀ ਦੱਸ ਦਿਓ ਨਾ, ਕਿਵੇਂ ਐਸ਼ ਕਰਦੇ ਸੀ?
ਐਸ਼ ਬਸ ਆਹੀ ਆਪਣਾ ਖਾਣਾ ਪੀਣਾ ਚੰਗਾ ਬਾਹਰ ਜਾਣਾ ਘੁੰਮਣਾ ਫਿਰਨਾ ਬਾਹਰ ਵੀ ਘੁੰਮਿਆ ਏ।
ਜੀ, ਜੀ, ਠੀਕ ਹੈ ਜੀ।
ਸਭ ਕੁਝ ਚੰਗੀ ਤਰ੍ਹਾਂ ਲਿਖਿਆ ਨੇ ਜ਼ਿੰਦਗੀ।
ਘੁੰਮਣਾ ਫਿਰਨਾ ਉਰੇ ਪੰਜਾਬ ਜਿਵੇਂ ਅੱਜ ਕੱਲ੍ਹ ਤਾਂ ਸਾਡੇ ਕੋਲ ਚੰਡੀਗੜ੍ਹ ਦੇ ਵਿੱਚ ਥ੍ਰੀ ਵੀ ਟੂ ਦੀ ਮਾਰਕੀਟ ਹੈਗੀ ਆ ਮੋਹਾਲੀ ਤੇ ਚੰਡੀਗੜ੍ਹ ਲੇਕ ਲੁੱਕ ਹੈਗੀ ਆ। ਤੁਹਾਡੇ ਵੇਲੇ ਕੀ ਹੁੰਦਾ ਸੀਗਾ ਉਦੋਂ?
ਸਾਡੇ ਪਿੰਡ ਦਾ ਇਹ ਪਿੰਡਾਂ 'ਚ ਟੋਭੇ ਹੁੰਦੇ ਸੀ ਉਸ ਟਾਈਮ।
ਅੱਛਾ ਜੀ।
ਹਾਂਜੀ।
ਟੋਭੇ ਦੀ ਫਿਰ ਯਾਦ ਗੱਲ
ਨਜ਼ਾਰੇ ਤੇ ਹੁਣ ਤਾਂ ਟੋਭੇ ਮੈਂ ਗੰਦ ਗਿਰਦਾ ਪਿੰਡਾਂ ਦਾ।
ਅੱਛਾ ਜੀ।
ਜਦ ਤਾਂ ਪਾਣੀ ਨਹੀਂ ਤਾਂ ਹੈ ਸਮਰਸੀ ਪਰਾਂ ਦੀ ਇਹ ਨਲਕੇ ਤੇ।
ਜੀ ਜੀ।
ਨਲਕਾ ਪਾਣੀ ਉਹੀ ਨਾਲੀ ਖਾਜੇ ਕਰਦੀ ਤੀਆਂ।
ਜੀ ਜੀ।
ਪਾਣੀ ਸਾਫ਼ ਹੁੰਦਾ ਟੋਭਿਆਂ ਦਾ ਐਨ।
ਬਿਲਕੁਲ।
ਐ ਨਜ਼ਾਰੇ ਕੁੱਦਦੇ ਤਿਰਦੇ ਰਹਿੰਦੇ ਤੇ।
ਤੇ ਬਾਈ ਪੜ੍ਹਾਈ ਕਿੰਨੇ ਕੀਤੀ ਆ?
ਪੜ੍ਹਾਈ ਸੱਤ ਕਰੀ ਜੀ।
ਸੱਤ ਕੀਤੀ ਆ। ਪੜ੍ਹਾਈ 'ਚ ਫਿਰ ਕਿਵੇਂ ਸੀਗੇ ਉਸ?
ਬਸ ਇਹੀ ਜਿਹਦੇ ਪੜ੍ਹਾਈ ਮਤਾ ਸਾਂ ਡੰਗਰ ਚਾਰਨੇ ਵਾਲੇ ਤੇ।
ਨਹੀਂ ਫਿਰ ਕੁੱਟ ਕੁੱਟ ਪੈਂਦੀ ਸਕੂਲੇ?
ਹਾਂ, ਕੁੱਟ ਪੂਰੀ ਪੈਂਦੀ ਜੀ।
ਕਿੰਨੀ ਕੁ? ਕੋਈ ਸਰਵਿਸ ਵਧੀਆ ਦੱਸੋ ਨਾ।
ਐਨ ਪੈਂਦੀ ਜੀ, ਪੀਟੀ ਮਾਸਟਰ ਦਾ।
ਅੱਛਾ ਜੀ।
ਫੌਜੀ ਦਾ।
ਠੀਕ ਹੈ ਜੀ।
ਤੁਹਾਨੂੰ ਪਤਾ ਫੌਜੀਆਂ ਦੇ ਕਾਨੂੰਨ ਕਿਹੋ ਜਿਹੇ ਹੁੰਦੇ।
ਬਿਲਕੁਲ ਬਿਲਕੁਲ।
ਜੇ ਨਾ ਗਏ ਜੀ ਢਾਹ ਲੈਂਦੇ ਤੇ।
ਅੱਛਾ ਜੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕਿਵੇਂ ਰਹੀ ਜ਼ਿੰਦਗੀ?
ਜ਼ਿੰਦਗੀ ਬਹੁਤ ਵਧੀਆ ਜੀ।
ਸੰਤੁਸ਼ਟੀ ਆ?
ਸੰਤੁਸ਼ਟੀ, ਚਾਲੀ ਸਾਲ ਗੌਰਮੈਂਟ ਦੀ ਨੌਕਰੀ ਕਰੀ ਸੈਕਟਰੀਏਟ ਜੀ।
ਅੱਛਾ ਜੀ।
ਸੁਪਰਡੈਂਟ ਰਿਟਾਇਰ ਹੋਇਆ ਜੀ ਮੈਂ।
ਠੀਕ ਹੈ ਜੀ।
ਉੱਤੋਂ ਜੀ ਬਸ ਸਾਰੇ ਮਹਿਕਮੇ ਗਏ ਜੀ, ਚੰਗੇ ਚੰਗੇ ਮਹਿਕਮੇ 'ਚ ਰਹੇ ਜੀ।
ਅੱਛਾ ਜੀ। ਕਹਿੰਦੇ ਇਤਿਹਾਸਿਕ ਪੱਖੋਂ ਵੀ ਪਿੰਡ ਮਸ਼ਹੂਰ ਆ, ਇਹਦਾ ਇਤਿਹਾਸ ਥੋੜ੍ਹਾ ਦੱਸੋ।
ਮਸ਼ਹੂਰ ਸਾਡਾ ਹੋਇਆ ਜੀ ਪਿੰਡ ਬਾਬਾ ਜਾਨਕੀ ਦਾਸ ਕਰਕੇ ਜੀ।
ਜੀ।
ਉਹ ਉੱਨੀ ਸੌ ਪੈਂਹਠ, ਪਹਿਲੀ ਜਨਵਰੀ ਉੱਨੀ ਸੌ ਪੈਂਹਠ ਨੂੰ ਸੁਰਗਵਾਸ ਹੋ ਗਏ ਸੀ।
ਜੀ।
ਅੱਜ ਕੱਲ੍ਹ ਮਤਲਬ ਉਹਨਾਂ ਦੇ ਨਾਂ 'ਤੇ ਹੀ ਮਤਲਬ ਸਾਡਾ ਪਿੰਡ ਹਰ ਪਾਸੇ ਪਿੰਡ ਉਹਨਾਂ ਨਾਂ 'ਤੇ ਸਾਡੇ ਪਿੰਡ ਦਾ ਹੋ ਹੋ ਰਿਹਾ।
ਠੀਕ ਹੈ ਜੀ।
ਤੁਸੀਂ ਉਹ ਸਾਹਮਣੇ ਦੇਖਿਆ ਹੋਣਾ ਗੇਟ ਦੇ ਉੱਤੇ ਲਿਖਿਆ ਵਾ ਲਾ ਫੋਟੋ ਵੀ ਲਾ ਲਈ।
ਜੀ ਜੀ
ਇੱਥੇ ਮੇਲਾ ਭਰਦਾ ਜੀ ਬਸੰਤ ਪੰਚਮੀ ਦਾ।
ਠੀਕ ਹੈ ਜੀ।
ਉਹ ਬਾਬਾ ਜੀ ਨੇ ਪਹਿਲਾਂ ਸ਼ੁਰੂ ਤੋਂ ਹੀ ਮਦਦ ਕਰਿਆ ਹੋਇਆ ਸੀ ਸ਼ੁਰੂ।
ਜੀ ਜੀ।
ਅਤੇ ਉਹਦੇ ਬਾਅਦ ਸਾਡਾ ਇੱਕ ਇੱਥੇ ਉਹਨਾਂ ਦੀ ਬਰਸੀ ਭਰਦੀ ਜੀ ਪਹਿਲੀ ਜਨਵਰੀ ਨੂੰ।
ਠੀਕ ਹੈ ਜੀ।
ਬਹੁਤ ਵਧੀਆ, ਬਥੇਰਾ ਇਕੱਠ ਹੁੰਦਾ ਜੀ।
ਜੀ ਜੀ।
ਲੰਗਰ ਬੜਾ ਚੱਲਦਾ ਹੈ ਜੀ।
ਜੀ।
ਇੱਥੇ ਕੜ੍ਹੀ ਚੌਲ ਬੜੇ ਮਸ਼ਹੂਰ ਹੈ ਜੀ।
ਜੀ।
ਉਹਨਾਂ ਦਿਨਾਂ 'ਚ ਹੁਣ ਵੀ ਚੱਲਦੇ ਕੜ੍ਹੀ ਚੌਲ ਜੀ।
ਠੀਕ ਹੈ ਜੀ।
ਹਾਂਜੀ, ਬਹੁਤ।
ਉਹ ਡੇਰੇ ਦੇ ਕਰੀ?
ਆਹ ਡੇਰਾ ਜੀ ਇੱਧਰ ਸਾਡਾ ਆਹ।
ਠੀਕ ਹੈ ਜੀ।
ਹਾਂਜੀ ਹਾਂ।
ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ ਕਿਵੇਂ ਹੋ?
ਬਹੁਤ ਵਧੀਆ ਜੀ।
ਇੰਨਾ ਸੋਚ ਕੇ ਜੀ ਕਾਹਤੋਂ ਬੋਲੇ ਹੋ?
ਨਹੀਂ, ਮਤਲਬ ਜਦੋਂ ਹੁਣ ਕਦੇ ਚੰਗੇ ਬੰਦਿਆਂ ਦੇ ਵਿੱਚ ਬਹਿ ਕੇ ਗੱਲਬਾਤ ਕਰਨ ਦਾ ਮੌਕਾ ਮਿਲਦਾ, ਬੜੇ ਸੁਚੱਜੇ ਢੰਗ ਨਾਲ ਹੀ ਗੱਲਬਾਤ ਕਰਨੀ ਪੈਂਦੀ ਹੈ।
ਨਹੀਂ ਨਹੀਂ, ਅਸੀਂ ਤਾਂ ਆਪ।
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦੀ ਹਾਂ ਜਿਹੜੇ ਪੀ ਟੀ ਸੀ ਚੈਨਲ ਵਾਲੇ ਅੱਜ ਮੇਰੇ ਪਿੰਡ ਦੇ ਵਿੱਚ, Ballomajra ਦੇ ਵਿੱਚ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਸਾਡੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਨ ਵਾਸਤੇ ਉਰੇ, ਜਾਂ ਉਹਨਾਂ ਦੀਆਂ ਪ੍ਰੋਬਲਮਾਂ ਸੁਣਨ ਵਾਸਤੇ ਵੀ ਕਿਹੜੀਆਂ ਪ੍ਰੋਬਲਮਾਂ 'ਚ ਤੁਸੀਂ ਗੁਜ਼ਰੇ ਹੈ ਜਾਂ ਕਿਹੜੀਆਂ 'ਚੋਂ ਗੁਜ਼ਰ ਰਹੇ ਹੈ, ਤਾਂ ਉਹ ਗੱਲਾਂ ਬਾਤਾਂ ਤੁਸੀਂ ਸਾਡੇ ਮੂੰਹੋਂ ਸੁਣਨ ਵਾਸਤੇ ਉਰੇ ਅੱਜ ਸਾਡੇ ਕੋਲ ਪਹੁੰਚੇ।
ਜੀ। ਜੀ ਜੀ। ਜੀ। ਜੀ ਜੀ। ਜੀ ਜੀ। ਜੀ ਜੀ। ਬਿਲਕੁਲ। ਜੀ ਜੀ। ਸਾਡੇ ਦਰਸ਼ਕਾਂ ਨੂੰ ਸੁਣਾ ਦਿਓ ਥੋੜ੍ਹੀਆਂ ਦੋ ਚਾਰ, ਕਿਉਂਕਿ ਜਦੋਂ ਅਜੇ ਸ਼ੁਰੂ ਨਹੀਂ ਹੋਇਆ ਸੀ ਨਾ, ਉਦੋਂ ਤੁਸੀਂ ਸਭ ਤੋਂ ਵੱਧ ਮਤਲਬ ਇੱਕ ਦੂਜੇ ਤੰਜ ਲਾ ਲਓ, ਕੁਛ ਵੀ ਕਰਦੇ ਸੀ ਤੁਸੀਂ। ਕੁਛ ਮਾੜੇ ਮੋਟੇ ਦੱਸੋ, ਖੱਟੀਆਂ ਮਿੱਠੀਆਂ ਬਚਪਨ ਦੀਆਂ, ਜਵਾਨੀ ਦੀਆਂ ਸਾਰੀਆਂ ਗੱਲਾਂ ਬਾਤਾਂ, ਯਾਦਾਂ ਕੋਈ।
ਬਚਪਨ ਦਾ ਤਾਂ ਜੀ ਹੁਣ ਦੇਖੋ, ਇੱਕ ਬੱਚਾ ਕੋਈ ਵੀ ਆਪਣੇ ਮਾਂ ਬਾਪ ਦੇ ਘਰੇ ਪੈਦਾ ਹੁੰਦਾ, ਮਾਂ ਬਾਪ ਦਾ ਵੀ ਇਹੀ ਹੁੰਦਾ ਵੀ ਮੈਂ ਆਪਣੇ ਬੱਚੇ ਨੂੰ ਵਧੀਆ ਵਿੱਦਿਆ ਹਾਸਲ ਕਰਾ ਕੇ ਅਤੇ ਉਹਨੂੰ ਕਿਸੇ ਨਾ ਕਿਸੇ ਗੌਰਮੈਂਟ ਦੇ ਅਦਾਰੇ ਦੇ ਵਿੱਚ ਇਹ ਚਲੇ ਜਾਵੇ।
ਜੀ। ਜੀ।
ਤਾਂ ਇਹਦੇ 'ਚ ਕੁਛ ਸਫਲ ਵੀ ਹੋ ਜਾਂਦੇ ਆ ਅਤੇ ਕੁਛ ਰਹਿ ਵੀ ਜਾਂਦੇ ਆ।
ਦੱਸੋ ਫਿਰ, ਜੋਬ ਲੈਣ ਤੋਂ ਪਹਿਲਾਂ ਕਿਵੇਂ ਰਿਹਾ ਜਿਹੜਾ ਸਫ਼ਰ ਸੀਗਾ, ਪੜ੍ਹਾਈ ਦਾ ਸਫ਼ਰ ਕਿੰਨਾ ਜੀ?
ਹਾਂ, ਜੋਬ ਲੈਣ ਤੋਂ ਪਹਿਲਾਂ ਜਦੋਂ ਮਤਲਬ ਪੜ੍ਹਾਈ ਕਰਕੇ ਹਟ ਗਏ ਸੀ, ਜਾਣੀ ਦਸਵੀਂ ਕੇ ਸਾਡੇ ਵਾਸਤੇ ਤਾਂ ਬਹੁਤ ਹੁੰਦੀ ਸੀ।
ਜੀ ਜੀ।
ਤਾਂ ਉਸ ਟਾਈਮ ਦੇ ਵਿੱਚ ਪੰਜਾਬ ਗੌਰਮੈਂਟ ਦੀ ਜਦੋਂ ਇਹ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੁੰਦੀ ਸੀ ਜਾਂ ਉਹ ਤੋਂ ਪਹਿਲਾਂ ਹੋਰ ਵੀ ਰਹੇ ਮੁੱਖ ਮੰਤਰੀ ਸਾਹਿਬ, ਉਸ ਵੇਲੇ ਮੋਹਾਲੀ ਦੇ ਵਿੱਚ ਨਾ ਇੰਡਸਟਰੀ ਏਰੀਆ ਬੜਾ ਹੁੰਦਾ ਸੀ।
ਜੀ। ਜੀ ਜੀ। ਜੀ।
ਤਾਂ ਉਹਨਾਂ ਇੰਡਸਟਰੀ ਏਰੀਆ ਦੇ ਵਿੱਚ ਦੇ ਵਿੱਚ ਫੈਕਟਰੀਆਂ ਦੇ ਵਿੱਚ ਵੀ ਅਸੀਂ ਜੋਬ ਕਰੀ ਹੈ।
ਜੀ ਜੀ।
ਜਦ ਕਿਤੇ ਹਾਲੇ ਪੂਰੇ ਮੈਚੁਰ ਨਹੀਂ ਸੀ ਹੋਏ ਜਾਂ ਟਰਾਂਸਪੋਰਟ ਦਾ ਡਰਾਈਵਰੀ ਲਾਈਨ 'ਚ ਨਹੀਂ ਸੀ ਸਿੱਖੇ, ਤਾਂ ਉਹਨਾਂ ਕੰਪਨੀਆਂ ਵਿੱਚ ਵੀ ਕੰਮ ਕਰਿਆ, ਜਿਵੇਂ ਕੰਬਾਈਨ ਡਿਵੀਜ਼ਨ ਹੈ ਲਾਂਡਰਾਂ ਚੱਪਰਚਿੜੀ, ਉੱਥੇ ਵੀ ਕੰਮ ਕੀਤਾ।
ਜੀ। ਬਿਲਕੁਲ। ਜੀ। ਜੀ। ਠੀਕ ਹੈ
ਹਾਲਾਤ ਤਾਂ ਜੀ ਵਧੀਆ ਏ ਵੀ ਚੰਗੇ ਕੰਮ ਕਰਦੇ ਤੇ ਜੀ, ਤਾਂ ਚੰਗੇ ਬੰਦਿਆਂ ਕੋਲ ਆ ਕੇ ਬੈਠੀ ਦਾ ਤਾ ਜੀ।
ਜੀ।
ਤਾਂ ਇੱਥੇ ਹੀ ਬਸ ਆ ਜੀਦਾ, ਵਿਹਲੇ ਹੁੰਦੇ ਇੱਥੇ ਬੈਠ ਜੀਦਾ ਆ ਕੇ, ਤਾਸ਼ ਤੂਸ ਖੇਲ ਲਈਦਾ ਜੀ।
ਹਾਂਜੀ।
ਬਾਈ ਫਿਰ ਤੁਹਾਨੂੰ ਉਰੇ ਸੱਥ 'ਚ ਆਉਂਦੇ ਕਿੰਨਾ ਟਾਈਮ ਹੋ ਗਿਆ?
ਸੱਥ 'ਚ ਅਸੀਂ ਬਜ਼ੁਰਗ ਬੈਠੇ ਹੁੰਦੇ ਜੀ ਸਾਡੇ ਇਹ ਸਾਰੇ ਪਿੰਡ ਦੇ, ਅਸੀਂ ਇਕੱਠੇ ਜਾਂਦੇ ਹਾਂ ਜੀ।
ਹਾਂਜੀ ਹਾਂਜੀ ਠੀਕ ਹੈ। ਅੱਛਾ ਜੀ,
ਜਦੋਂ ਕਦੇ ਲੰਘੀਦਾ ਇੱਥੇ ਫਿਰ ਬਹਿ ਜੀਦਾ, ਬਜ਼ੁਰਗਾਂ ਦੀਆਂ ਗੱਲਾਂ ਸੁਣ ਲਈ।
ਠੀਕ। ਫਿਰ ਬਜ਼ੁਰਗਾਂ ਤੋਂ ਕੀ ਸਿੱਖਣ ਨੂੰ ਮਿਲਿਆ ਤੁਹਾਨੂੰ, ਮਤਲਬ ਕੀ ਸਿੱਖਣ ਨੂੰ ਮਿਲਦਾ?
ਬਜ਼ੁਰਗ ਜੀ ਸਾਡੇ ਚੰਗੀਆਂ ਗੱਲਾਂ ਹੀ ਸਿਖਾਉਂਦੇ ਜੀ ਸਾਨੂੰ ਸਾਡੇ ਪਿੰਡ ਦੇ।
ਅੱਛਾ ਜੀ, ਹਾਂਜੀ।
ਹਾਂਜੀ। ਅਤੇ ਸਾਨੂੰ ਕੋਈ ਨੌਲੇਜ ਦੀਆਂ ਕਿਤੇ ਸਾਡੇ ਤੋਂ ਗਲਤੀਆਂ ਹੋ ਜਾਂਦੀਆਂ, ਫਿਰ ਸਾਨੂੰ ਸਮਝਾਉਂਦੇ ਵੀ ਹੈ।
ਕਿੱਦਾਂ ਦੀਆਂ ਗਲਤੀਆਂ?
ਕੋਈ ਵੀ ਹੋ ਜਾਂਦੀ ਹੈ, ਕੋਈ ਕੋਈ ਕੰਮ 'ਚ ਕੋਈ ਕਮੀ ਹੁੰਦੀ ਹੈ ਤਾਂ ਸਾਨੂੰ ਸਮਝਾਉਂਦੇ ਆ ਵੀ ਬੇਟਾ ਇੱਦਾਂ ਨਹੀਂ ਇੱਦਾਂ ਕਰਨਾ।
ਕੋਈ ਇੱਕ ਅੱਧੀ ਦੱਸੋ ਨਾ। ਠੀਕ ਹੈ ਜੀ।
ਮਤਲਬ ਸਾਡੇ ਜਿਹੜੇ ਪਿੰਡ ਦੇ ਬਜ਼ੁਰਗ ਆ ਜੀ, ਬਹੁਤ ਵਧੀਆ ਤਰੀਕੇ ਨਾਲ ਜਿਹੜੇ ਬੱਚਿਆਂ ਨੂੰ ਸਮਝਾਉਂਦੇ ਆ ਜੀ।
ਹੋਰ ਬਾਈ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ।
ਬਾਈ ਤੁਸੀਂ ਕੀ ਕਰਦੇ ਹੋ?
ਮੈਂ ਇਲੈਕਟ੍ਰੀਸ਼ਨ ਹੈ ਜੀ।
ਪਰ ਬਿਜਲੀ ਬੁਜਲੀ ਜਾਣੀ ਤੁਸੀਂ ਕੱਟਦੇ ਹੋ?
ਹਾਂਜੀ ਹਾਂਜੀ, ਜ਼ਿਆਦਾ ਕੋਈ ਤੰਗ ਕਰਦੀ ਤਾਂ ਕੱਢ ਦੀ।
ਕੌਣ ਫਿਰ ਪਿੰਡ 'ਚ ਤੰਗ ਕਰਦੇ ਦੱਸੋ?
ਤੰਗ ਤਾਂ ਜੀ ਕੋਈ ਨਹੀਂ ਕਰਦਾ ਜੀ, ਵੈਸੇ ਹਾਸੀ ਮਜ਼ਾਕ ਕੋਈ ਯਾਰ ਦੋਸਤ ਕਰਦੇ ਹੋਏ ਤੰਗ ਕੱਢ ਦੀ ਤਾਰ ਜਾ ਕੇ।
ਕਿਹੜੇ ਕਿਹੜੇ ਯਾਰ ਦੋਸਤ ਦੀ ਸਭ ਤੋਂ ਵੱਧ ਕੱਟਦੇ ਹੋ?
ਆਹੀ ਆ।
ਯਾਰ ਤੁਸੀਂ ਸਰਪੰਚ ਸਾਹਿਬ ਦੀ ਬਿਜਲੀ ਕੱਟੀ ਜਾਂਦੇ ਹੋ?
ਵਾ ਹੁਣ ਬੰਦ ਹੈ ਜੀ ਕੱਟਣੀ, ਪਹਿਲਾਂ ਤਾਂ ਨਹੀਂ ਸੀ ਸਰਪੰਚ, ਹੁਣ ਬਣੇ।
ਅੱਛਾ, ਇਹ ਇਹਨਾਂ ਦੀ ਫਿਰ ਕਿਹੜੀ ਗੱਲ ਬੁਰੀ ਲੱਗਦੀ ਤੁਹਾਨੂੰ, ਜਾਣੀ ਕਿਹੜੀ ਅਹ, ਲੱਗਦਾ
ਇਹ ਗੁੱਸਾ ਛੇਤੀ ਕਰ ਜਾਂਦਾ।
ਇਹ ਕਿਹੜੀ ਗੱਲ ਦਾ ਅੱਜ ਤੱਕ ਗੁੱਸਾ ਕੀਤਾ?
ਹਾਂ, ਕਿਸੇ ਵੀ ਗੱਲ ਦਾ ਹੋਵੇ, ਦੁਬਾਰਾ ਫੋਨ ਕਰ ਲਿਆ, ਇੱਕ ਵਾਰੀ ਕਰਕੇ ਦੁਬਾਰਾ ਕਰ ਲਿਆ, ਬਸ ਇਹਨੇ ਗੁੱਸਾ ਹੋ ਜਾਣਾ, ਫਿਰ ਫਿਰ ਮਨਾਉਣਾ ਪੈਂਦਾ ਜੀ, ਸਹੇਲੀ ਵਾਂਗੂ ਮਨਾਉਣਾ ਪੈਂਦਾ।
ਫਿਰ ਮਨਾਉਂਦੇ ਹਾਂ, ਕਿਵੇਂ ਮਨਾਉਂਦੇ ਫਿਰ ਦੱਸੋ ਯਾਰ? ਅੱਜ ਬਾਈ ਗੁੱਸਾ ਹੋ ਗਿਆ, ਚੱਲ ਬਾਈ ਨੂੰ ਤੁਸੀਂ ਦੋ ਫੋਨ ਕਰਤੇ, ਬਾਈ ਹੋ ਗਿਆ ਗੁੱਸਾ, ਬਾਈ ਮਨਾਉਣਾ
ਹਾਏ ਹਾਏ ਮੇਰੀ ਬੁੱਗੀ ਗੁੱਸਾ ਕਰ ਗਈ।
ਖਾਣ ਪੀਣ ਚੱਲ ਜੀ
ਖਾਣ ਪੀਣ ਚੱਲ ਜੀਦਾ ਸ਼ਾਮ ਨੂੰ ਜੀ, ਬਸ।
ਨਹੀਂ ਫਿਰ ਬੁੱਗੀ ਮੰਨ ਜਾਂਦੀ ਛੇਤੀ?
ਮੰਨ ਜਾਂਦੀ।
ਹੋਰ ਬਾਈ ਕਿਵੇਂ ਹੋ ਤੁਸੀਂ?
ਬਸ ਵਧੀਆ ਜੀ।
ਤੁਸੀਂ ਬਾਈ ਕੀ ਕਰਦੇ ਹੋ?
ਪਲੰਬਰ ਆ ਵੀਰੇ, ਵਾਟਰ ਸਪਲਾਈ ਚ ਪਾਣੀ ਪਿੰਡ ਦਾ ਛੱਡਦਾ ਜੀ।
ਠੀਕ ਹੈ। ਚਲੋ ਆ ਗਏ ਫਿਰ ਕਬੱਡੀ ਵਾਲੇ ਬਾਬੇ ਕੋਲ ਜੀ।
ਪੁਰਾਣਾ ਪਲੇਅਰ ਹੈ ਜੀ।
ਆ ਜਾਓ ਆ ਜਾਓ ਆ ਜਾਓ ਬਾਬਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਸਾਡੇ ਕਬੱਡੀ ਖੇਲੇ ਕਰਦੇ ਤੇ ਜੀ ਪਹਿਲਾਂ, ਬੜੇ ਖੇਲੇ ਕਰਦੇ ਸੀ ਸਾਡੇ ਤੋਂ।
ਅੱਛਾ ਜੀ, ਠੀਕ ਹੈ ਜੀ,
ਉਹ ਨਾ ਕਦੀ ਬਾਹਰ ਨਹੀਂ ਵਿਚਾਰੇ ਖੇਡਣ ਗਏ।
ਠੀਕ ਹੈ ਜੀ,
ਮੈਂ ਆਪਣੇ ਨਾਨਕੇ ਰਹਿੰਦਾ ਸੀ, ਮੈਂ ਉੱਥੇ ਤੋਂ ਖੇਲ ਕੇ ਮੈਂ ਇੱਥੇ ਟੀਮ ਖੜੀ ਕਰਤੀ ਤੀ ਜੀ।
ਠੀਕ ਹੈ ਜੀ, ਠੀਕ ਹੈ ਜੀ,
ਫਿਰ ਟੀਮ ਖੜੀ, ਮੇਰੇ ਯਾਰ ਮਿੱਤਰ ਕਹਿੰਦਾ ਮੈਨੂੰ, ਕਹਿੰਦਾ ਵੀ ਜੇ ਤੁਸੀਂ ਅੱਜ ਸਾਲੀ ਜਿੱਤ ਕੇ ਆਉਂਗੇ ਨਾ ਤਾਂ ਤੁਹਾਡੀ ਕਹਿੰਦਾ ਬੱਲੇ ਬੱਲੇ ਹੋ ਜੂਗੀ।
ਹਾਂਜੀ, ਅੱਛਾ ਜੀ,
ਅਸੀਂ ਬਵੰਜਾ ਟੀਮਾਂ 'ਚੋਂ ਸਾਡਾ ਦੂਜਾ ਨੰਬਰ ਤਾਂ ਸੀ। ਫਸਟ ਟੀਮ ਆਪਣੇ ਨਾਨਕਿਆਂ ਨੂੰ ਗੁਰਗੱਦੀ ਕਰਕੇ ਦੇਤੀ ਤੀ ਵੀ ਅਸੀਂ ਫਸਟ ਸੈਕਿੰਡ ਤੇ।
ਠੀਕ ਹੈ ਜੀ, ਠੀਕ ਹੈ ਜੀ,
ਉਹ ਤੋਂ ਬਾਅਦ ਅਸੀਂ ਉਰੇ ਸਾਡਾ ਪ੍ਰਧਾਨ ਸੀ ਗੁਰਦਾਸ ਸਿੰਘ ਜੀ, ਉਹ ਅਸੀਂ ਪ੍ਰਧਾਨ ਬਣਾ ਲਿਆ ਸਿਟੀ 'ਚ ਦਾ ਉਹ ਡਰਾਈਵਰ, ਉਹਦੀ ਅੱਜ ਕੱਲ੍ਹ ਡੈਥ ਹੋ ਗਈ ਜੀ।
ਜੀ ਜੀ
ਉਹ ਨਾ ਕਹਿੰਦਾ ਵੀ ਅਸੀਂ ਕਿਆ ਟੂਰਨਾਮੈਂਟ ਕਰਾਉਣਾ ਵੀ ਆਪਣੇ ਪਿੰਡ 'ਚ।
ਜੀ ਜੀ
ਫਿਰ ਅਸੀਂ ਉਹਨਾਂ ਨੇ ਸਭ ਤੋਂ ਪਹਿਲਾਂ ਸਾਨੂੰ ਸੌ ਰੁਪਏ ਦੇ ਦਿੱਤਾ ਜੀ ਕੱਢ ਕੇ।
ਜੀ,
ਫਿਰ ਅਸੀਂ ਸਮਝੋ ਸੌ ਪੰਜਾਹ ਜਿੰਨੇ ਵੀ ਸਾਡੇ ਕੋਲ ਹੁੰਦੇ ਤੇ, ਜਦ ਇੰਨੇ ਕੁ ਹੁੰਦਾ ਤਾ ਜੀ ਨਾਮ, ਜੇ ਅਸੀਂ ਪੈਸੇ ਪੂਸੇ ਇਕੱਠੇ ਕਰਕੇ ਅਸੀਂ ਮੇਲਾ ਸ਼ੁਰੂ ਕਰਾਇਆ ਜੀ।
ਬਿਲਕੁਲ, ਠੀਕ ਹੈ ਜੀ,
ਅਸੀਂ ਚੌਦਾਂ ਪੰਦਰਾਂ ਸਾਲ ਮੇਲਾ ਕਰਾਇਆ।
ਠੀਕ ਹੈ ਜੀ,
ਉਹ ਤੋਂ ਬਾਅਦ ਫਿਰ ਸਾਡੇ ਸਮਝ ਲਓ ਲੋਕਾਂ ਨੂੰ ਪੈਸੇ ਲੱਗੇ ਆਉਣ, ਇਹਨਾਂ ਨੇ ਬੜੇ ਸ਼ੁਰੂ ਕਰਾਤੇ, ਕਦੀ ਗੁਰਦਾਸ ਮਾਨ ਲਵਾ ਤੇ ਆ, ਕਦੀ ਬੱਬੂ ਮਾਨ ਲਵਾ ਤੇ ਆ ਜੀ। ਅਸੀਂ ਪਰ ਉਹ 'ਚ ਇੰਟਰਸਟ ਨਹੀਂ ਤੇ ਦਿੰਦੇ ਜੀ, ਕਿਉਂ ਅਸੀਂ ਇੰਨੇ ਜੋਗੇ ਹੈ ਨਹੀਂ ਤੇ ਜੀ, ਸਮਝ ਗਏ ਨਹੀਂ।
ਠੀਕ ਹੈ ਜੀ,
ਅਸੀਂ ਜਦੋਂ ਆਪਣੇ ਪਿੰਡ ਵਾਸਤੇ ਬਈ ਨਾ ਕੌਡੀ ਸ਼ੁਰੂ ਮੈਂ ਕੌਡੀ ਸ਼ੁਰੂ ਕੀਤੀ ਸੀ ਉਰੇ ਤੇ, ਜਦ ਮੈਂ ਬਾਹਰ ਖੇਲਣ ਲੱਗਿਆ ਨਾ ਮੁੰਡਿਆਂ, ਫਿਰ ਮੇਰੀ ਕਿਆ ਸੱਤ ਅੱਠ ਗੈਰ ਰਲ ਗਏ।
ਠੀਕ ਹੈ ਜੀ।
ਹਾਂ, ਕੌਡੀ ਵੀ ਮੈਂ ਹੀ ਪਹਿਲਾਂ ਪਾਉਂਦਾ ਤਾ, ਸਭ ਤੋਂ ਪਹਿਲੀ ਮੇਰੀ ਕੌਡੀ ਹੁੰਦੀ ਸੀ।
ਅੱਛਾ ਜੀ।
ਬਾਕੀ ਮੈਂ ਰੇਡਰ ਵੀ ਤਾਂ ਜਾਫੀ ਦਾ ਜੀ, ਮੈਂ ਦੋ ਕੰਮ ਕਰਦਾ ਤਾ ਜੀ।
ਰੇਡਰ ਸੀ ਤੁਸੀਂ? ਠੀਕ ਹੈ ਜੀ।
ਹਾਂ ਜੀ ਹਾਂ, ਚਲੋ ਮੈਂ
ਹੈ ਜੀ।
ਛਾਲ ਮਾਰਦਾ ਤਾਂ ਉੱਪਰ ਨੂੰ ਇਹ।
ਮੈਂ ਛਾਲ ਮਾਰ ਦਿੰਦਾ ਬੰਦੇ ਦੇ ਖੜੇ ਪਰ ਨੂੰ ਜੀ, ਪਰ ਹੁਣ ਮੇਰੇ ਤੇ ਛਾਲ ਦੋ ਫੁੱਟ ਨਹੀਂ ਵੱਜਦੀ ਜੀ।
ਅੱਛਾ।
ਨਾ ਤੁਹਾਨੂੰ ਸਹੀ ਗੱਲ ਨਹੀਂ। ਹਾਂ, ਨਹੀਂ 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 ਜੀ, ਵੱਜਦੀ ਨਹੀਂ ਹੈ ਹੁਣ।
ਇੱਕ ਫੁੱਟ ਦੀ ਛਾਲ ਅਸੀਂ ਮਰਵਾ ਕੇ ਦੇਖਾਂਗੇ ਜਾਂਦੇ ਜਾਂਦੇ। ਨਹੀਂ, ਦੋ ਫੁੱਟ ਦਾ ਤੁਸੀਂ ਕਹਿ ਰਹੇ ਹੋ।
ਹਾਂ ਹਾਂ, ਨਹੀਂ ਹਾਂ, ਮੈਂ ਸਾਢੇ ਚਾਰ ਫੁੱਟ ਛਾਲ ਮਾਰ ਦਿੰਦਾ ਉੱਪਰ ਨੂੰ ਬੰਦੇ ਪਰ ਨੂੰ ਖੜੇ ਪਰ ਨੂੰ ਜੀ।
ਅੱਛਾ ਜੀ।
ਜਾਂ ਤਾਂ ਜਵਾਨ ਤਾਂ ਜੀ।
ਹਾਂ ਜੀ ਹਾਂ, ਜਾਂ ਜਵਾਨ ਤਾਂ ਜੀ ਮੈਂ ਪੰਜਾਹ ਬਵੰਜਾ ਕਿੱਲੋ ਵਜਨ ਹੁੰਦਾ ਤਾ।
ਠੀਕ ਹੈ ਜੀ।
ਮੈਂ ਜਦੋਂ ਚੰਗੇ ਚੰਗੇ ਰੇਡਾਂ ਨੂੰ ਲਾ ਕੇ ਨਹੀਂ ਲੱਗਣ ਦਿੰਦਾ।
ਪੜ੍ਹਾਈ ਕਾਹਤੋਂ ਛੱਡਤੀ ਫਿਰ ਸੱਤਵੀਂ?
ਬਾਜੀ ਤੁਹਾਨੂੰ ਮੈਂ ਕ- ਆਉਂਦਾ ਕੁਛ ਹੈ ਨਹੀਂ ਤਾਂ ਜੀ, ਮਾਸਟਰ ਜਿਹੜੇ ਕਿ ਜਿੱਦ ਕਰ ਲੈਂਦੇ ਨੇ, ਅਗਲਾ ਕਹਿੰਦਾ ਵੀ ਇਹਨੂੰ ਤਾਂ ਹਟਾਓ ਸਾਨੂੰ, ਕਿ ਆਪਾਂ ਨੇ ਕਿਸੇ ਤੁਹਾਡੇ ਤੇ ਮੱਥੇ ਟਿ- ਟਿਕਾਉਣਾ।
ਪੜ੍ਹਾਈ ਨੂੰ ਤੁਸੀਂ ਵਧੀਆ ਸੀਗੇ?
ਨਾ ਜੀ ਨਾ, ਮੈਨੂੰ ਤਾਂ ਕੱਖ ਵੀ ਨਹੀਂ ਆਉਂਦਾ, ਮੈਨੂੰ ਤਾਂ ਪੰਜਾਬੀ ਲਿਖਣੀ ਆਉਂਦੀ। ਹਾਂ ਜੀ ਹਾਂ, ਨਾ ਸਹੀ ਗੱਲ ਹੈ।
ਸੱਚ ਦੱਸ ਰਹੇ ਜੀ।
ਹਾਂ ਜੀ ਹਾਂ, ਮੈਂ ਸੱਚ ਮੈਂ ਉਹ ਨਹੀਂ। ਹਾਂ ਅਮਾ ਨਾ ਖਾੜੇ ਵੀ ਸੰਦੀਪ ਦੇ ਬਥੇਰੇ ਦੇਖੇ ਮਾਮਾ ਸੀ ਜੀ, ਗੱਲ ਨਹੀਂ ਵੈਸੇ ਸਨ।
ਜੀ ਸਾਡੇ ਦੇਖਣ ਜਾਇਆ ਕਰਦੇ ਤੇ ਜੀ ਜਿੱਥੇ।
ਖਾੜੇ ਚਲੋ ਦੇਖੇ ਫਿਰ ਤੁਸੀਂ ਉਹਨਾਂ ਦਾ ਇੱਕ ਅੱਧਾ ਗਾਣਾ ਤਾਂ ਸੁਣਾ ਦਿਓ।
ਕਿਹਨੂੰ ਜੀ?
ਸਾਨੂੰ ਸੁਣਾ ਦਿਓ ਅਸੀਂ ਵੀ।
ਹਾਂ, ਨਹੀਂ ਨਹੀਂ, ਗਾਣੇ ਬਥੇਰੇ ਉਹਨੇ ਜੀ, ਹੁਣ ਅ, ਗਾਣੇ ਚੱਲਦੇ ਨਹੀਂ ਹੈ, ਮੂੰਹ 'ਚ ਦੰਦ ਨਹੀਂ ਹੈ ਨਾ।
ਹੋਰ ਬਾਈ ਜੀ ਕਿਵੇਂ ਹੋ?
ਬਸ ਵਧੀਆ ਜੀ ਭਾਜੀ, ਐਨ ਠੀਕ ਠਾਕ, ਚੜ੍ਹਦੀ ਕਲਾ।
ਗਾਣੇ ਗਾਉਣੇ ਤੁਸੀਂ?
ਗਾ ਲੈਂਦੇ ਜੀ, ਕਦੀ ਸਟੇਜਾਂ ਵਿੱਚ ਕੋਈ ਮੇਰੇ ਵੀਰ ਭਾਈ ਚੜਾ ਦਿੰਦੇ ਤੇ।
ਚਲੋ ਉਰੇ ਉਰੇ ਤੁਹਾਨੂੰ ਸਟੇਜ ਦਿੱਤੀ ਪੀਟੀਸੀ, ਚਲੋ ਗਾ ਦਿਓ ਫਿਰ
ਧਾਰਮਿਕ ਗਾਣਾ ਜੀ ਇੱਕ।
ਜਿਹੜਾ ਮਰਜ਼ੀ ਆਉਣ ਦਿਓ।
ਕਹਿੰਦਾ ਚੱਲੇ ਝੱਖੜ ਤੂਫਾਨ, ਲੱਗੇ ਬਾਬਾ ਤੇਰੀ ਸ਼ਾਨ। ਚੱਲੇ ਝੱਖੜ ਤੂਫਾਨ, ਲੱਗੇ ਬਾਬਾ ਤੇਰੀ ਸ਼ਾਨ। ਤੇਰੇ ਨਾਮ ਦਾ ਵਪਾਰੀ ਬਾਬਾ ਨਾਨਕਾ ਦੁਨੀਆ 'ਚ ਟਾਵਾਂ ਟਾਵਾਂ ਏ। ਤੇਰੇ ਨਾਮ ਦਾ ਵਪਾਰੀ ਬਾਬਾ ਨਾਨਕਾ ਦੁਨੀਆ 'ਚ ਟਾਵਾਂ ਟਾਵਾਂ ਏ, ਹਾਏ ਟਾਵਾਂ ਟਾਵਾਂ ਏ।
ਬਹੁਤ ਸੋਹਣਾ ਬਾਈ, ਬਹੁਤ ਸੋਹਣਾ ਗਾਣਾ। ਬਾਈ ਕਿੰਨੇ ਕੁ ਗਾਣਾ ਰਿਲੀਜ਼ ਕਰਾਇਆ, ਕੋਈ ਰਿਕਾਰਡ ਕਰਾਇਆ?
ਨਹੀਂ ਵੀਰ ਜੀ, ਉਹ ਮੈਂ ਲੱਗਿਆ ਤਾਂ ਜੀ ਗਾਣ, ਤੇ ਉਸ ਟਾਈਮ ਨਾ ਚਮਕੀਲਾ ਜੀ ਮਾਰੇ ਤੇ ਮੈਂ ਜਾਣ ਲੱਗਿਆ ਤਾ ਸੁਰਿੰਦਰ ਬਚਨ ਜੀ ਆਪਣਾ ਪੈਂਤੀ ਸੈਕਟਰ, ਤੇ ਉਸ ਟਾਈਮ ਮੇਰੀ ਨਾਨੀ ਨੇ ਬਣ ਨਹੀਂ ਦਿਆ, ਕਹਿੰਦੀ ਵੀ ਅਸੀਂ ਕਲਾਕਾਰ ਨਹੀਂ ਬਣ ਦੇਣਾ।
ਅੱਛਾ ਜੀ।
ਵੀ ਉਸ ਟਾਈਮ ਚਮਕੀਲਾ ਥੋੜ੍ਹਾ ਜਿਹਾ ਕਹਿੰਦੇ ਵੀ ਗੰਦੇ ਗਾਣੇ ਗਾ ਰਿਹਾ ਜੀ, ਤੇ ਉਸ ਟਾਈਮ ਫਿਰ ਮੇਰੀ ਨਾਨੀ ਨੇ ਬਣ ਨਹੀਂ ਦਿਆ ਜੀ। ਸਰ ਆਪਣਾ ਸੁਰਜੀਤ ਖਾਨ ਜੀ ਹੈਗੇ ਤੇ ਸਤਵਿੰਦਰ ਬੁੱਗਾ ਜੀ ਤੇ ਤੇ ਜਗਤਾਰ ਜੱਗੇ ਗੱਲ ਵੀ ਗਾਏ ਜੀ।
ਜੀ ਜੀ। ਸਤਵਿੰਦਰ ਬੁੱਗੇ ਦਾ ਗਾਣਾ ਆਉਂਦਾ?
ਹਾਂ, ਉਹ ਸੈਡ Song ਤੇ ਹੀ ਆ
ਹਾਂ, ਉਹ ਉਹਦਾ ਗਾਣਾ ਬਹੁਤ ਮਸ਼ਹੂਰ ਸੀਗੇ, ਨੀ ਤੂੰ ਵਿਛੜਨ ਵਿਛੜਨ ਕਰਦੀ ਏ, ਜਦ ਵਿਛੜੇਂਗੀ ਪਤਾ ਲੱਗ ਜੂਗਾ।
ਸਤਵਿੰਦਰ ਕਰਦੀ। ਹਾਂ,
ਉਹ ਸੁਣਾ ਦਿਓ।
ਨੀ ਤੂੰ ਵਿਛੜਨ ਵਿਛੜਨ ਕਰਦੀ ਏ, ਜਦੋਂ ਵਿਛੜੇਂਗੀ ਪਤਾ ਲੱਗ ਜੂਗਾ। ਵਿਛੜਨ ਵਿਛੜਨ ਕਰਦੀ ਏ, ਜਦੋਂ ਵਿਛੜੇਂਗੀ ਪਤਾ ਲੱਗ ਜੂਗਾ। ਹਾਏ ਨੀ ਮਰ ਜਾਣੀ ਏ, ਹਾਏ ਨੀ ਡੁੱਬ ਜਾਣੀ ਏ, ਹਾਏ ਨੀ ਮਰ ਜਾਣੀ ਏ, ਹਾਏ ਨੀ ਡੁੱਬ ਜਾਣੀ ਏ। ਨੀ ਤੂੰ ਸਮਝੇ ਦਿਲ ਖਡਾਉਣਾ ਨੀ ਖੇਡਣ ਦਾ ਅੜੀਏ ਚਾ ਤੈਨੂੰ। ਨੀ ਤੂੰ ਸਮਝੇ ਦਿਲ ਖਡਾਉਣਾ ਨੀ ਖੇਡਣ ਦਾ ਅੜੀਏ ਚਾ ਤੈਨੂੰ।
ਪਿੰਡ ਉੱਪਰ ਵਾਲੇ ਸ਼ਾਇਰ ਦੀ। ਹਾਏ ਲੱਗ ਜੂਗੀ ਹਾ ਤੈਨੂੰ, ਨੀ ਤੂੰ ਤਰਸ ਰਤਾਨਾ ਕਰਦੀ ਏ, ਨੀ ਤੂੰ ਤਰਸ ਰਤਾਨਾ ਕਰਦੀ ਏ, ਜਦੋਂ ਤਰਸੇਂਗੀ ਪਤਾ ਲੱਗ ਜੂਗਾ, ਨੀ ਪਤਾ ਲੱਗ ਜੂਗਾ। ਨੀ ਤੂੰ ਵਿਛੜਨ ਵਿਛੜਨ ਕਰਦੀ ਏ, ਜਦੋਂ ਵਿਛੜੇਂਗੀ ਪਤਾ ਲੱਗ ਜੂਗਾ। ਵਿਛੜਨ ਵਿਛੜਨ ਕਰਦੀ ਏ, ਜਦੋਂ ਵਿਛੜੇਂਗੀ ਪਤਾ ਲੱਗ ਜੂਗਾ। ਹਾਏ ਨੀ ਮਰ ਜਾਣੀ ਏ, ਹਾਏ ਨੀ ਡੁੱਬ ਜਾਣੀ ਏ।
ਹੋਰ ਬਾਈ ਜੀ ਕਿਵੇਂ ਹੋ?
ਬਸ ਵਧੀਆ ਜੀ, ਵਧੀਆ, ਠੀਕ ਠਾਕ।
ਇਹ ਤਾਂ ਠੀਕ ਨੇ?
ਸਭ ਵਧੀਆ ਵੀਰੇ, ਵਧੀਆ।
ਦਾੜੀ ਬਹੁਤ ਸੋਹਣੀ, ਨਾਲੇ ਮੁੱਛਾਂ ਬੜੀ ਖੁੰਡੀਆਂ ਨੇ।
ਬਸ ਵੀਰ, ਕਰਾ ਲਈਆਂ ਦੀਆਂ ਜੀ ਸਰਪੰਚੀ ਕਰਕੇ।
ਅੱਛਾ, ਫਿਰ ਸਰਪੰਚ ਜਿੱਤ ਗਏ?
ਪਿੰਡ 'ਚ ਜਿੱਤ ਗਏ ਬਾਈ ਇਹ।
ਅੱਛਾ, ਸਰਪੰਚ ਜੀ ਮੁੱਛਾਂ ਕਰਕੇ ਹੈ ਵੀ ਉਦੋਂ ਮੁੱਛਾਂ ਐਨ ਪੂਰੀ ਖੜੀ ਕਰਨੀ ਹੈ।
ਹਾਂ। ਨਹੀਂ, ਖੜਨੇ ਨਾਲੇ ਖੜਾ ਹੋਊਗਾ।
ਨਹੀਂ ਜਿੱਤਣ ਤੋਂ ਬਾਅਦ ਨਹੀਂ ਨਹੀਂ ਜਿੱਤ- ਜਿੱਤਣ ਤੋਂ ਬਾਅਦ ਖੜਾਈਆਂ ਨੇ ਕਿ ਪਹਿਲਾਂ ਹੀ ਖੜਾਈਆਂ ਸੀ ਵੀ ਜਿੱਤ ਸਾਡੀ ਪੱਕੀ ਹੈ?
ਇਹ ਇਹ ਫਿਰ ਆਪਾਂ ਨੇ ਹੁਣ ਜਿੱਤ ਵੀ ਪੱਕੀ ਉਹਦੀ, ਬਾਕੀ ਫਿਰ ਮੁੱਛਾਂ ਨੂੰ ਹੋਰ ਗੇੜਾ ਦੇ ਤੇ ਆ।
ਹਾਂਜੀ। ਆਏ ਫਿਰ ਉਦੋਂ ਕਿਹੜਾ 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 ਗਾਣਾ ਚਲਾਇਆ ਸੀ ਉਦੋਂ?
ਗਾਣੇ ਤਾਂ ਬਈ ਤਕਰੀਬਨ ਤਕਰੀਬਨ ਬੋਲੀਆਂ ਹੀ ਚੱਲੀਆਂ ਉਦਣ।
ਕਿਹੜੀ ਬੋਲੀਆਂ ਪਾ ਕੇ ਦਿਖਾ ਦਿਓ।
ਬੋਲੀ ਤਾਂ ਹੁਣ ਪਤਾ ਨਹੀਂ, ਪਤਾ ਨੱਚਣ ਵਾਲਿਆਂ ਵਿੱਚ ਤੇ।
ਨਹੀਂ ਬੋਲੀ ਤਾਂ ਯਾਰ ਐ ਥੋੜੀ ਹੁੰਦਾ ਬਾਈ, ਦੱਸੋ।
ਨਾ ਨਾ, ਬੋਲੀ ਦਾ ਨਹੀਂ ਯਾਰ ਭਰਾਵਾ, ਬੋਲੀ ਦਾ ਕੋਈ ਨਹੀਂ ਯਾਦ ਨਹੀਂ।
ਬੋਲੀ ਹੁਣ ਤੁਸੀਂ ਬੋਲੀ ਇੱਕ ਤਾਂ ਪਾਓ। ਇੱਕ ਇੱਕ ਪਾ ਦਿਓ ਨਾਲ, ਮੈਂ ਵੀ ਮੈਂ ਵੀ ਮੈਂ ਵੀ ਪਾਵਾਂ, ਆਪਾਂ ਦੋਨੇ ਇਕੱਠੇ ਪਾਉਣੇ।
ਉਹ ਬੋਲੀ ਕਾ ਯਾਦ ਨਹੀਂ ਕੋਈ ਹੈਗੀ, ਬੋਲੀ ਬਾਈ ਤੇ ਪਾ ਲੈਂਦੇ, ਆਪਾਂ ਨੇ ਗੱਲ ਲੱਗ ਜਾਂਦੇ।
ਕੋਈ ਪਾ ਦਿਓ ਹੈਂ। ਚਲੋ ਫਿਰ ਭੰਗੜਾ ਪਾ ਕੇ ਦਿਖਾਓਗੇ ਬੋਲੀ ਤੇ ਕਿਵੇਂ ਨੱਚੇ ਸੀ, ਨੱਚੇ ਕਿਵੇਂ ਸੀ?
ਪਾ ਬਈ ਜਲਦੀ ਜਲਦੀ। ਉਹ ਨੱਚ ਲੈਂਦੇ, ਕੋਈ ਨੀ, ਤੁਹਾਡੇ ਨਾਲੇ ਨੱਚੂਗੇ ਜਾਂਦੇ ਹੋਏ ਤੁਸੀਂ ਪਹਿਲਾਂ ਇੰਟਰਵਿਊ ਸਾਰਿਆਂ ਦੇ ਨਾਲ।
ਹੈਂ ਇੰਟਰਵਿਊ ਤਾਂ ਆਪਾਂ ਨਾਲ ਦੀ ਨਾਲ ਚੱਲੀ ਜਾਣੀ, ਇੰਟਰਵਿਊ ਕਿਹੜਾ ਹੋਏ ਆ, ਨਾਲ ਦੀ ਨਾਲ ਫਿਰ ਨੱਚੋ ਵੀ, ਨਾਲੇ ਸਰਪੰਚ ਸਾਹਿਬ ਦਾ ਆਪਾਂ ਹੱਥ ਫੜ ਕੇ ਨਚਾਵਾਂਗੇ।
ਨਾ ਨਾ, ਹਾਂ ਹਾਂ ਹਾਂ,
ਚਲੋ ਬਾਈ ਬੋਲੀ ਬੋਲੀ ਪਾਓ, ਬਾਈ ਨੱਚਣ ਨੂੰ ਤਿਆਰ ਆ। ਚਲੋ ਉਹ ਖੜੇ ਹੋ ਖੜੇ ਹੋ ਫਿਰ ਤੁਸੀਂ ਨਾ, ਪਤਾ ਕੀ ਗੱਲ ਹੁੰਦੀ ਆ ਫਿਰ ਨਾ ਬੰਦਾ ਭੱਜ ਜਾਂਦਾ ਅਸਲ 'ਚ, ਫਿਰ ਬੰਦਾ ਭੱਜ ਜਾਂਦਾ।
ਕੋਈ ਨਹੀਂ ਕੋਈ ਨਹੀਂ,
ਹੋਰ ਹੋਰ ਕਿਹੜੇ ਨੱਚੇ ਸੀਗੇ? ਅਹ ਬੁਲਾਓ ਫਿਰ ਸਾਰੇ, ਆ ਜਾਓ ਫਿਰ ਇੱਕ ਵਾਰ ਇੱਕ ਇੱਕ ਗੇੜਾ ਦੇ ਲਈਏ।
ਆ ਚਲੋ ਥੋੜਾ ਜਿਹਾ। ਓਏ ਆ ਜਾਓ ਆ ਜਾਓ ਆ ਜਾਓ,
ਆਓ ਫਿਰ ਆਪਾਂ ਅੱਗੇ ਇੱਕ ਗੇੜਾ ਦਿੰਨੇ ਆ। ਆਜੋ ਆਜੋ ਬਾਈ, ਅੱਠੇ ਆਜੋ। ਉਹ ਬਾਬੇ ਦੇ, ਚਲੋ ਬਾਬਾ ਜੀ ਆਓ ਫਿਰ ਨੱਚੀਏ, ਆਓ ਥੋੜਾ ਜਿਹਾ, ਨਾਲੇ ਥੋੜੀ ਛਾਲ ਵੀ ਮਰਾਉਣੀ, ਆਜੋ। ਹੈਂ ਕਿਵੇਂ ਰੋਟੀ ਆਪਾਂ ਲੈ ਲੈ
ਰੋਟੀ ਨਹੀਂ ਮਿਲਣੀ ਹੈ। ਨਾ ਨਾ, ਕਿੱਥੇ ਕਹੂੰਗਾ ਬੁੜਾ ਛਾਲਾਂ ਮਾਰਦਾ ਫਿਰਦਾ ਕਾ ਕੰਮ ਕਰਨੇ ਤੈਨੂੰ ਮੈਂ ਵੇਚਤੀਆਂ ਹੋ ਹੈ। ਹਾਂ, ਮੈਂ ਤਾਂ ਕਾਕਾ ਨਾਲ ਖਹਿੜਾ ਛੁਡਾਇਆ ਵੀ ਮੇਰੇ ਕੋਲ ਕੰਮ ਨਹੀਂ ਹੁੰਦਾ, ਮੈਸਾਂ ਵੇਚ ਦੋ। ਮੈਂ ਚਾਲੀ ਪੰਜਾਹ ਮੈਸਾਂ ਵੇਚੀਆਂ ਜੀ ਹੁਣੀ, ਹਾਲੇ ਦੋ ਮਹੀਨੇ ਹੋਏ।
ਉਹ ਕੋਈ ਨਾ, ਰੋਟੀ ਰੋਟੀ ਸਰਪੰਚ ਸਾਹਿਬ ਦੇ।
ਨਾ ਨਾ ਜੀ ਨਾ, ਸਰਪੰਚ ਕਿੱਥੇ ਦੇ ਦੂਗਾ, ਕਿੰਨੇ ਕੁ ਦਿਨ ਦੇ ਦੂਗਾ? ਨਾ ਨਾ, ਇਹ ਕੰਮ ਨਹੀਂ ਹੈ ਜੀ ਆਪਣਾ।
ਹੋ ਆ ਦਿਨ ਮੁੜ ਕੇ ਨੀ ਆਉਣੇ ਵੀ ਲੁੱਟ ਲੋ ਨਜ਼ਾਰੇ ਮਿੱਤਰੋ, ਆ ਦਿਨ ਮੁੜ ਕੇ ਨੀ, ਹੋਏ ਹੋਏ, ਆ ਦਿਨ ਮੁੜ ਕੇ ਨੀ ਆਉਣੇ ਵੀ ਲੁੱਟ ਲੋ ਨਜ਼ਾਰੇ ਮਿੱਤਰੋ। ਇਹ ਦੁਨੀਆ ਦਾ ਰੱਬ ਦਾ ਇਹ ਖੇਲ ਜੀ, ਇਸ ਖੇਲ ਵਿੱਚ ਹੋਇਆ ਸਾਡਾ ਮੇਲ ਜੀ, ਜਦ ਫੇਰ ਰੰਗ ਰੰਗਲੇ ਵਿਛਾਉਣੇ ਵੀ ਲੁੱਟ ਲੋ ਨਜ਼ਾਰੇ ਮਿੱਤਰੋ। ਆ ਦਿਨ ਮੁੜ ਕੇ ਨਾ ਹੋਏ, ਆ ਦਿਨ ਮੁੜ ਕੇ ਨੀ ਆਉਣੇ ਵੀ ਲੁੱਟ ਲੋ ਨਜ਼ਾਰੇ ਮਿੱਤਰੋ।
ਲੋ ਜੀ ਮਾਹੌਲ ਪੂਰਾ ਭੱਗ ਗਿਆ। ਬਾਈ ਕਹਿੰਦੇ ਬੋਲੀਆਂ ਪਾਉਣੀਆਂ, ਹੁਣ ਬੋਲੀਆਂ ਪਾਉਣੀਆਂ ਨੇ, ਨੱਚਦੇ ਆ। ਆਓ ਬੋਲੀ ਸੁਣਦੇ ਆ ਬਾਈ ਤੋਂ। ਬਾਈ ਸੁਣਾਓ ਬੋਲੀ।
ਹੋ ਪਹਿਲਾਂ ਨਾਂ ਸਤਿਗੁਰ ਦਾ ਲਈਏ ਜਿਸ ਨੇ ਜਗਤ ਬਣਾਇਆ, ਬਈ ਭਾਂਤ ਭਾਂਤ ਦੇ ਫੁੱਲ ਖਿਲਾ ਕੇ, ਹੋ ਭਾਂਤ ਭਾਂਤ ਦੇ ਫੁੱਲ ਖਿਲਾ ਕੇ ਸੋਹਣਾ ਬਾਗ ਰਚਾਇਆ, ਬਈ ਉਹਦੀ ਕਿਰਪਾ ਨਾਲ ਬੈਲੀਓ, ਹੋ ਉਹਦੀ ਕਿਰਪਾ ਨਾਲ ਵੈਲੀਓ ਸਾਡਾ ਦਿਲ ਕਰ ਆਇਆ।
ਆ ਬੱਲੇ ਹਾਏ
ਗਿੱਧਾ ਪਾਓ ਮੁੰਡਿਓ ਸਿਰ ਸਤਿਗੁਰ ਦੀ ਛਾਇਆ, ਗਿੱਧਾ ਪਾਓ ਮੁੰਡਿਓ ਸਿਰ ਸਤਿਗੁਰ ਦੀ ਛਾਇਆ, ਗਿੱਧਾ ਪਾਓ ਮੁੰਡਿਓ।
ਇੱਕ ਹੋਰ ਆਉਣ ਦੋ।
ਹੋ ਤੇਰੇ ਮਾਰੇ ਮੈਂ ਚੜਿਆ ਕਿੱਕਰ ਤੇ, ਤੂੰ ਦਾਤਣ ਨਾ ਕੀਤੀ ਨੀ, ਪਾਸਾ ਵਟ ਕੇ ਲਾਂਘੀ ਕੋਲ ਦੀ, ਹੋ ਪਾਸਾ ਵਟ ਕੇ ਲਾਂਘੀ ਕੋਲ ਦੀ, ਸਾਡੀ ਸੀ ਕੁੱਟ ਪੀਤੀ ਹੁਣ ਕਿਉਂ ਤੋੜ ਗਈ ਸੱਜਣਾ ਨਾਲ ਪ੍ਰੀਤੀ, ਹੁਣ ਕਿਉਂ ਤੋੜ ਗਈ ਸੱਜਣਾ ਨਾਲ ਪ੍ਰੀਤੀ, ਹੁਣ ਕਿਉਂ ਤੋੜ ਗਈ।
ਇੱਕ ਤੋਂ ਤੋਂ ਅਗਲੀ ਬੋਲੀ ਸੁਣਦੇ ਆ, ਪਹਿਲਾਂ ਬਾਈ ਤੁਸੀਂ ਸੁਣਾਓ ਇੱਕ ਬੋਲੀ।
ਹੋ ਚਿੜਾ ਚਿੜੀ ਦੀ ਲੱਗੀ ਦੋਸਤੀ, ਲੱਗੀ ਕਿੱਕਰ ਦੀ ਓਲੇ। ਚਿੜਾ ਚਿੜੀ ਦੀ ਲੱਗੀ ਦੋਸਤੀ, ਲੱਗੀ ਕਿੱਕਰ ਦੀ ਓਲੇ। ਚਿੜਾ ਵਿਚਾਰਾ ਚੀ ਚੀ ਕਰਦਾ, ਚਿੜੀ ਬੈਠੀ ਚੁੱਪ ਕੀਤੀ। ਹੋ ਮਰ ਜੋ ਵੇ ਛੜਿਓ, ਤੁਸੀਂ ਕਿਉਂ ਦੁਨੀਆ ਠਿੱਠ ਕੀਤੀ? ਹੋ ਮਰ ਜੋ ਵੇ ਛੜਿਓ, ਤੁਸੀਂ ਕਿਉਂ ਦੁਨੀਆ ਠਿੱਠ ਕੀਤੀ? ਹੋ ਮਰ ਜੋ ਵੇ ਛੜਿਓ।
ਬਾਈ ਇੱਕ ਹੋਰ ਆਉਣ।
ਹੋ ਮੌਤ ਮੌਤ ਨਾ ਕਰਿਆ ਕਰਨੀ ਵੇਖ ਮੌਤ ਦੇ ਕਾਰੇ, ਨੀ ਪਹਿਲਾਂ ਇਹਨੇ ਦਿੱਲੀ ਲੁੱਟੀ, ਹੋ ਪਹਿਲਾਂ ਇਹਨੇ ਦਿੱਲੀ ਲੁੱਟੀ, ਫੇਰ ਬੜੀ ਪਟਿਆਲੇ, ਬਈ ਰਾਜੇ ਦੇ ਦੋ ਨੌਕਰ ਮਰ ਗਏ, ਹੋ ਰਾਜੇ ਦੇ ਦੋ ਨੌਕਰ ਮਰ ਗਏ, ਹਰੀਆਂ ਟਾਠੀਆਂ ਵਾਲੇ, ਜਾਲੀ ਉੱਤੇ ਫੁੱਲ ਤੈਰਦਾ ਚੱਕ ਲੈ ਪਤਲੀਏ ਨਾਰੇ, ਜਾਲੀ ਉੱਤੇ ਫੁੱਲ ਤੈਰਦਾ ਚੱਕ ਲੈ ਪਤਲੀਏ ਨਾਰੇ, ਜਾਲੀ ਉੱਤੇ ਫੁੱਲ ਤੈਰਦਾ।
ਹਾਏ ਆ ਬੱਲੇ ਬਾਬਾ ਜੀ ਤੁਸੀਂ ਵੀ ਆਉਣ ਦੋ ਇੱਕ ਬੋਲੀ।
ਨਹੀਂ, ਮੈਨੂੰ ਨਹੀਂ ਜੀ, ਮੈਂ ਇੱਧਰ ਚੱਕਣ ਵਾਲੇ ਆ।
ਹੈ ਜੀ, ਆਓ ਫਿਰ ਇੱਕ ਹੋਰ ਆਉਣ ਦੋ ਬਾਈ, ਆ ਜਾਓ।
ਆ ਗਾਣਾ ਗਾਉਂਦਾ ਹੀ ਮੁੰਡਾ ਭੰਗੜੇ 'ਚ ਜਾਂਦਾ ਦਾ ਇਹ।
ਹੈ ਜੀ, ਆ ਜੀ ਆ ਬਾਈ ਆ ਗਿਆ।
ਮੈਂ ਗਾਣਾ ਗਾਉਂਦਾ ਜੀ ਆਪਾਂ ਨੇ ਜੀ।
ਚਲੋ
ਹੋ ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੌ ਇੱਕੀ ਰੁਮਾਲ, ਉਹਨੂੰ ਦਿਲ ਵੀ ਦਿਆਂਗੇ, ਉਹਨੂੰ ਦਿਲ ਵੀ ਦਿਆਂਗੇ, ਨੱਚੀ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ, ਨੱਚੀ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ।
ਬਾਈ, ਭੰਗੜਾ ਬਹੁਤ ਪਾਉਂਦੇ ਤੁਸੀਂ। ਬਾਈ ਫਿਰ ਦਿੱਤਾ ਦਿਲ ਕਿਸੇ ਨੂੰ?
ਵਿਆਹ ਹੋ ਗਿਆ ਜੀ ਹੁਣ ਤਾਂ।
ਵਿਆਹ ਤੋਂ ਪਹਿਲਾਂ ਦਿੱਤਾ ਹੋਣਾ ਕੋਈ?
ਨਾ ਨਾ ਜੀ।
ਨਹੀਂ ਯਾਰ, ਆਏ ਤੇ ਆ ਜਾ ਫਿਰ ਤੂੰ ਵੀ ਕੋਈ ਗਾਣਾ ਗੁਣਾ ਸੁਣਾ ਦੋ ਬਾਈ।
ਬੋਲੀ ਪਾਉਣੀ ਆ, ਬੋਲੀ ਪਾਉਣੀ ਤਾਂ ਆਉਂਦੀ ਨਹੀਂ
ਗੀਤ ਗੀਤ ਸੁਣਾਉਣਾ ਗੀਤ
ਸਰਜੀਤ ਖਾਨ ਦਾ ਰਿਸ਼ਤੇਦਾਰ ਹੈ ਯਾਰ।
ਆਉਣ ਦੋ ਬਾਈ, ਆਉਣ ਦੋ।
ਬਾਈ, ਮੈਂ ਲਿਖਦਾ ਏ, ਮੈਂ ਸੁਣਾ ਦਿੰਦਾ ਲਿਖੀ ਵੀ ਸ਼ਾਇਰੀ ਜੀ।
ਹਾਂ ਲੈ ਲਿਖਿਆ, ਚਲੋ ਮੈਂ ਵੀ ਲਿਖਦਾ, ਚਲੋ ਆਪਾਂ ਦੋਨੇ।
ਨਾ ਕੀੜੇ ਤਾਂ ਤੇਰੇ ਪੈਣਗੇ ਸੋਹਣੀਏ, ਦਿਲ ਤੋੜਿਆ ਤੂੰ ਸੋਹਣੇ ਜਿਹੇ ਚੰਨ ਦਾ।
ਹਾਏ
ਕਹਿੰਦਾ ਯਾਰਾਂ ਨੇ ਤਾਂ ਸੱਚੀ ਬੜਾ ਕਿਹਾ ਸੀ, ਪਰ ਦਿਲ ਨਹੀਂ ਸੀ ਉਦੋਂ ਮੰਨਦਾ।
ਜੀ। ਹਾਏ।
ਕਹਿੰਦਾ ਅੱਜ ਅੱਖੀ ਵੇਖਿਆ, ਅੱਜ ਅੱਖੀ ਵੇਖਿਆ, ਅੱਖਾਂ ਮੂਹਰੇ ਹਨੇਰਾ ਹੋ ਗਿਆ।
ਹਾਂ
ਕਹਿੰਦਾ ਬੰਦ ਕਰ ਹੁਣ ਇਹ ਡਰਾਮੇਬਾਜ਼ੀਆਂ, ਸਾਲਾ ਜਾਨੂ ਜਾਨੂ ਬਥੇਰਾ ਹੋ ਗਿਆ।
ਹਾਂ। ਹਾਏ, ਕੀੜੇ ਕੂੜੇ ਪਵਾ ਰਿਹਾ, ਦਿਲ ਤਾਜ਼ਾ ਹੀ ਤੋੜ ਕੇ ਗਈ ਹੈ ਲੱਗਦਾ।
ਹਾਂਜੀ ਹਾਂ, ਤੁਹਾਨੂੰ ਪਤਾ ਹੀ ਆ, ਮੈਂ ਕੈਨੇਡਾ ਬਹਿ ਜਾਂਦਾ ਜਿਹੜਾ ਵਾ,
ਅੱਛਾ, ਕੈਨੇਡਾ ਬਹਿ ਗਿਆ ਹੈ, ਕੈਨੇਡਾ ਚਲਾ ਗਿਆ ਪਿਆਰ।
ਕੈਨੇਡਾ ਬੈਠ ਗਿਆ ਜਿਹੜਾ।
ਤੇਰਾ ਦੂਰ ਨਹੀਂ, ਫਿਰ ਉਹਨੂੰ ਉਹ ਨਹੀਂ ਸੁਣਾਇਆ ਤੇਰਾ ਦੂਰ ਨਹੀਂ ਕੈਨੇਡਾ?
ਨਹੀਂ ਨਹੀਂ, ਆਪਾਂ ਆਪਣੇ ਹੀ ਲਿਖੇ ਹੋਏ ਆ ਜੀ।
ਫਿਰ ਸੁਣਾਓ ਇੱਕ ਕੈਨੇਡਾ ਦੇ ਉੱਤੇ ਤਾਂ ਸੁਣਾ ਦਿਓ ਫਿਰ।
ਨਹੀਂ ਬਸ ਜੀ, ਹੁਣ ਬਹੁਤ ਹੈ।
ਕੋਈ ਨਾ, ਹੁਣ ਮਿਹਣਾ ਬਾ ਮਾਰ।
ਨਹੀਂ ਹੁਣ ਛੱਡੋ, ਹੁਣ ਕੀ ਵਾਰ-ਵਾਰ ਉਹ ਕਰੀ ਜਾਣਾ ਜੀ, ਹਨਾ।
ਹੁਣ ਰਿਸ਼ਤਾ ਹੋਣਾ ਗਾਂ ਮੁੰਡੇ ਕਰਕੇ।
ਮਨ ਜਾ ਜੀ।
ਚਲੋ ਇੱਕ ਸ਼ਾਇਰੀ ਹੋਰ ਸੁਣਾ ਦਿਓ ਫਿਰ।
ਹੁਣ ਤਾਂ ਜੀ ਕਹਿੰਦਾ ਜਜ਼ਬਾਤਾਂ ਮੇਰਿਆਂ ਦੀ ਪਹਿਲੀ ਸੀ ਕਹਾਣੀਓ, ਦਿਲ ਮੇਰੇ ਦੀ ਸੀ ਸੋਹਣੀ ਜਿਹੀ ਰਾਣੀਓ, ਉਹਦੇ ਪਿੱਛੇ ਸੁਪਨੇ ਤਾਂ ਬੜੇ ਸੀ ਸਜਾਏ, ਪਰ ਹਾਲਾਤਾਂ ਨਾਲ ਦੱਸ ਕਿਵੇਂ ਲੜਦਾ।
ਹੂੰ ਹੂੰ।
ਕਹਿੰਦਾ ਕੀ ਕਰਾਂ ਚੰਦਰੇ ਜੇ ਦਿਲ ਦਾ, ਜਿਹੜਾ ਅੱਜ ਵੀ ਆ ਯਾਦ ਉਹਨੂੰ ਕਰਦਾ।
ਹਾਏ।
ਕਹਿੰਦਾ ਅੱਜ ਵੀ ਹਾਂ ਪਾ ਲੈਣਾ ਦਿੱਤੀ ਉਹਦੀ ਕੋਟੀ, ਤੁਹਾਡੇ ਲਈ ਯਾਰੋ ਇਹ ਗੱਲ ਹੋਣੀ ਛੋਟੀ, ਬੱਲੋ ਮਾਜਰੇ ਦਾ ਰਾਜਾ ਜੀਣ ਜੋਗਾ ਨਹੀਂ ਉਹ ਛੱਡਿਆ, ਉਹਦੇ ਲਈ ਪਲ ਪਲ ਮਰਦਾ।
ਹੂੰ ਹੂੰ ਹੂੰ।
ਕੀ ਕਰਾਂ ਚੰਦਰੇ ਜੇ ਦਿਲ ਦਾ, ਜਿਹੜਾ ਅੱਜ ਵੀ ਆ ਯਾਦ ਉਹਨੂੰ ਕਰਦਾ।
ਹਾਏ, ਕਿਆ ਬਾਤ ਆ ਬਈ। ਕਿੰਨੇ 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 ਟਾਈਮ ਦਾ ਪਿਆਰ ਹੈ ਫਿਰ?
ਬਾਈ ਛੇ ਸੱਤ ਸਾਲ ਹੋ ਗਏ ਸੀਗੇ।
ਅੱਛਾ,
ਹਾਂਜੀ।
ਨਹੀਂ ਫਿਰ ਛੇ ਸੱਤ ਸਾਲਾਂ ਦਾ ਫਿਰ ਰੋਕਿਆ ਨਹੀਂ ਤੁਸੀਂ ਜਾਣ ਤੋਂ?
ਕੀ ਰੋਕਣਾ, ਮਰਜ਼ੀ ਸੀ ਅਗਲੀ ਦੀ, ਚਲੀ ਗਈ।
ਅੱਛਾ
ਜਦੋਂ ਫੇਸਬੁੱਕ ਆਈ ਦੀ ਉਸ ਟਾਈਮ ਗਾਣਾ ਲਿਖਦਾ ਤੇ ਦਸ ਗਿਆਰਾਂ ਸਾਲ ਪਹਿਲਾਂ,
ਫੇਸਬੁੱਕ ਵਾਲਾ ਸੁਣਾ ਦੇ।
ਅੱਛਾ,
ਜਦ ਆਪਾਂ ਨੇ ਰਿਲੀਜ਼ ਵੀ ਕਰਿਆ ਤਾਂ ਪਰ YouTube 'ਤੇ ਇਕੱਲਾ।
ਠੀਕ ਹੈ ਬਈ, ਠੀਕ ਹੈ ਜੀ।
ਕਹਿੰਦਾ ਨਵਾਂ ਨਵਾਂ ਅਕਾਊਂਟ ਫੇਸਬੁੱਕ ਤੇ ਬਣਾਇਆ, ਲੰਡਨ ਦੀ ਕੁੜੀ ਨਾਲ ਰੱਬ ਨੇ ਮਿਲਾਇਆ, ਹੌਲੀ ਹੌਲੀ ਗੱਲ ਸਾਡੀ ਗਈ ਵੱਧਦੀ, ਹਰ ਪਿੱਕ ਤੇ ਕਮੈਂਟ ਉਹ ਕਰਦੀ ਆ। ਕੁੜੀ ਲੰਡਨ ਦੇ ਕਾਲਜ 'ਚ ਪੜ੍ਹਦੀ, ਮੁੰਡਾ ਖਾਲਸਾ ਕਾਲਜ ਵਿੱਚ ਪੜ੍ਹਦਾ, ਕੁੜੀ ਸਾਰਾ ਦਿਨ ਕਿਤਾਬਾਂ ਰਹੇ ਪੜ੍ਹਦੀ, ਮੁੰਡਾ ਕਦੇ ਨਾ ਕਾਲਜ ਵਿੱਚ ਵੜਦਾ ਆ।
ਹਾਏ, ਕਿਆ ਬਾਤ ਹੈ।
ਯਾਮਾ ਵੀ ਸੁਣਾ ਸਨੀ ਇੱਕ ਯਾਰ, ਯਾਮਾ ਮੁੰਡੇ ਨੇ ਬੜਾ ਸਿਰਾ ਲਿਖਿਆ ਵਾ ਬਾਈ।
ਚਲੋ ਜਾਮਾ ਸੁਣਾਓ ਬਾਈ, ਬਾਈ ਦੀ ਫਰਮਾਇਸ਼ ਜਾਮਾ।
ਨਵਾਂ ਨਵਾਂ ਜਦੋਂ ਵੇ ਮੈਂ ਹੋਇਆ ਸੀ ਜਵਾਨ, ਆਸ਼ਕੀ ਚ ਤੋੜੇ ਉਦੋਂ ਕਈਆਂ ਦੇ ਗੁਮਾਨ, ਇੱਕ ਨਾਲ ਵੀ ਨਾ ਦਿਲ ਸੈੱਟ ਬੈਠਿਆ, ਯਾਰਾਂ ਨੇ ਵੀ ਮੈਨੂੰ ਲੰਡੂ ਜਿਹਾ ਕਹਿ ਲਿਆ।
ਹਾਏ, ਹਾਂ,
ਆਸ਼ਕੀ ਚ ਨੀ ਆਸ਼ਕੀ ਚ ਆਸ਼ਕੀ ਚ ਮਿੱਤਰਾਂ ਦੇ ਭਾਗ ਖੁੱਲ ਗਏ, ਮਿੱਤਰਾਂ ਨੇ ਜਦੋਂ ਦਾ ਨੀ ਯਾਮਾ ਲੈ ਲਿਆ। ਆਸ਼ਕੀ ਚ ਮਿੱਤਰਾਂ ਦੇ ਭਾਗ ਖੁੱਲ ਗਏ, ਮਿੱਤਰਾਂ ਨੇ ਜਦੋਂ ਦਾ ਨੀ ਯਾਮਾ ਲੈ ਲਿਆ। ਉਹ ਇੱਕ ਕੁੜੀ ਪਿੱਛੇ ਪੂਰੇ ਲਾਏ ਪੰਜ ਸਾਲ ਸੀ, ਤਾਂ ਵੀ ਸਾਡੇ ਪੱਲੇ ਕੁਝ ਪਿਆ ਨਹੀਂ ਉਹ ਖਾਸੀ। ਬਿਨਾਂ ਗੱਲੋਂ ਯਾਰ ਅੱਜ ਉਸੇ ਮੁਟਿਆਰ ਨੂੰ ਯਾਮੇ ਪਿੱਛੇ ਸਾਡੇ ਹੀ ਉਹ ਬਹਿਣਾ ਪੈ ਗਿਆ। ਆਸ਼ਕੀ ਚ ਮਿੱਤਰਾਂ ਦੇ ਭਾਗ ਖੁੱਲ ਗਏ, ਮਿੱਤਰਾਂ ਨੇ ਜਦੋਂ ਦਾ ਨਹੀਂ ਯਾਮਾ ਲੈ ਲਿਆ। ਆਸ਼ਕੀ ਚ ਮਿੱਤਰਾਂ ਦੇ ਭਾਗ ਖੁੱਲ ਗਏ, ਮਿੱਤਰਾਂ ਨੇ ਜਦੋਂ ਦਾ ਨਹੀਂ ਯਾਮਾ ਲੈ ਲਿਆ।
ਵਾਹ, ਬਹੁਤ ਸੋਹਣਾ ਗਾਣਾ ਬਾਈ। ਫਿਰ ਲਿਆ ਜਾਮਾ?
ਨਾ ਜਾਮਾ ਕਿੱਥੇ ਲਿਆਈ।
ਫਿਰ ਆਸ਼ਕੀ ਚ ਆਸ਼ਕੀ ਚ ਭਾ- ਆਸ਼ਕੀ ਚ ਭਾਗ ਖੁੱਲੇ ਫਿਰ?
ਆਜ ਕੁਝ ਵੀ ਨਹੀਂ ਪਾ ਕੁੱਲੇ।
ਯਾਰ ਦੋਨੇ ਪਾਸੇ ਫਾਡੀ ਰਹਿ ਗਏ ਬਾਈ ਫਿਰ। ਚਲੋ ਬਾਈ, ਚਲੋ ਇੱਧਰ ਨੂੰ ਆਓ ਤੁਸੀਂ।
ਵਾਹ ਜੀ।
ਆਪਾਂ ਨਾ ਪੀਟੀਸੀ ਦੇ ਉੱਤੇ, ਪੀਟੀਸੀ ਬਾਹਰ ਵੀ ਚੱਲਦਾ ਬਾਈ, ਕੈਨੇਡਾ ਅਮਰੀਕਾ 'ਚ ਵੀ ਚੱਲਦਾ।
ਹਾਂਜੀ।
ਠੀਕ ਹੈ, ਕੈਨੇਡਾ ਵਾਲੀ ਨੂੰ ਕੋਈ ਆਖਰੀ ਵਾਰ ਅ, ਕੋਈ ਸੰਦੇਸ਼ ਦੇਣਾ ਹੋਵੇ ਜਾਂ ਜਾਂ ਕੁਝ ਵੀ ਮੈਸੇਜ ਦੇਣਾ ਹੋਵੇ, ਕੈਮਰੇ 'ਚ ਦੱਸ ਦਿਓ ਬਾਈ। ਠੀਕ ਹੈ, ਉਹਦੇ ਤੱਕ ਉਹਦੇ ਤੱਕ ਪਹੁੰਚਾ ਦੇਣਾ ਆਪਾਂ।
ਕੁਝ ਨਹੀਂ ਜੀ, ਬਸ ਜਿਉਂਦੀ ਵਸਦੀ ਜਿਉਂਦੀ ਵਸਦੀ ਰਹੇ ਜੀ, ਰੱਬ ਮੁੰਡਾ ਦੇਵੇ ਜੀ ਬਸ ਉਹਨੂੰ ਹੁਣ।
ਉਹ ਤਾਂ ਤੁਸੀਂ ਗਾਣਾ, ਇਹ ਤਾਂ ਇਹ ਤਾਂ ਗਾਣੇ ਦੇ ਬੋਲ ਆ, ਤੂੰ ਜਿਉਂਦੀ ਵਸਦੀ ਰਹੇ ਰੱਬ ਤੈਨੂੰ ਮੁੰਡਾ ਦੇਵੇ।
ਬਸ ਜੀ, ਹੋਰ ਜੀ ਆਪਾਂ ਮਾੜਾ ਕਾਹਨੂੰ ਸੋਚਣਾ ਜੀ, ਫਿਰ ਵੀ ਸੱਤ ਸਾਲ ਰਹੀ ਆ ਨਾਲ।
ਨਹੀਂ ਚਲੋ ਉਹ ਤਾਂ ਚੱਲ ਠੀਕ ਹੈ, ਫਿਰ ਵੀ ਇੱਕ ਉਹਨੂੰ ਇੱਕ ਡੈਡੀਕੇਟ ਸ਼ਾਇਰੀ ਉਹਨੂੰ ਬੋਲ ਦਿਓ।
ਨਹੀਂ, ਹੋਰ ਤਾਂ ਕੀ ਕਹਿਣਾ, ਹੁਣ ਤਾਂ ਜੇ ਆਉਣਾ ਚਾਹੇ ਤਾਂ ਵੀ ਨਹੀਂ ਜੀ ਆਪਾਂ ਨੇ ਆਉਣ ਦੇਣੀ।
ਅੱਛਾ ਨਹੀਂ ਚੱਲ ਇੱਕ ਸ਼ਾਇਰੀ ਸ਼ਾਇਰੀ।
ਤੇ ਜਿਵੇਂ ਆਪਾਂ ਕਹਿ ਦਿੰਦੇ, ਕਹਿੰਦਾ ਮਨ ਵਿੱਚੋਂ ਬੱਲੀਏ ਭੁਲੇਖਾ ਕੱਢ ਦੇ, ਮਿੱਤਰਾਂ ਦਾ ਲੈਣਾ ਤੂੰ ਡ੍ਰੀਮ ਛੱਡ ਦੇ।
ਹੂੰ ਹੂੰ
ਕਹਿੰਦਾ ਜਿਹਦੇ ਪਿੱਛੇ ਛੱਡਿਆ ਸੀ ਤੂੰ ਯਾਰ ਨੂੰ, ਜਾ ਕੇ ਬਣ ਜਾ ਨੀ ਵਹੁਟੀ ਮੇਰੇ ਸਾਲੇ ਦੀ।
ਹਾਂ,
ਹੁਣ ਮੱਥੇ ਤੇ ਹੱਥ ਰੱਖ ਰੋਂਦੀ ਕਾਹਨੂੰ ਐ, ਯਾਦ ਕਰਕੇ ਆ ਯਾਰੀ ਪੀਵੀ ਪੈਂਹਠ ਵਾਲੇ ਦੀ।
ਆਏ ਕੀ ਬਾਤ ਹੈ। ਉਹ ਸਰਪੰਚ ਸਾਹਿਬ ਕਿਵੇਂ ਆ?
ਵਧੀਆ ਸਰ, ਵਧੀਆ ਜੀ।
ਕਿਵੇਂ ਕਿਵੇਂ ਫਿਰ ਖੁਸ਼ੀ ਕਿੰਨੀ ਕੁ?
ਖੁਸ਼ੀ ਬਹੁਤ ਹੈ ਜੀ। ਚਾਅ ਸੀਗਾ ਇੱਕ ਮਤਲਬ ਸਰਪੰਚ ਬਣਨ ਦਾ ਦੋ ਹਜ਼ਾਰ ਤਿੰਨ ਤੋਂ, ਮੈਂ ਦੋ ਹਜ਼ਾਰ ਤਿੰਨ 'ਚ ਪੰਚ ਬਣਿਆ ਸੀ, ਮਤਲਬ ਉੱਨੀ ਕੁ ਸਾਲ ਦੀ ਉਮਰ 'ਚ, ਅਤੇ ਦੋ ਹਜ਼ਾਰ ਤਿੰਨ ਤੋਂ ਮਤਲਬ ਲੱਗੇ ਹੋਏ ਆ ਵੀ ਸੇਵਾ ਦਾ ਮੌਕਾ ਮਿਲੇ।
ਠੀਕ ਹੈ ਜੀ।
ਇਸ ਵਾਰ ਪੂਰੇ ਨਗਰ ਨੇ ਸਾਥ ਦੇ ਕੇ ਸੇਵਾ ਦਾ ਮੌਕਾ ਦਿਆ ਏ।
ਜੀ
ਬਾਕੀ ਜਿਹੜਾ ਇਹ ਮੌਕਾ ਮੈਨੂੰ ਦਿਆ ਲੋਕਾਂ ਨੇ, ਮੈਂ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਉਹਨਾਂ 'ਤੇ ਖਰਾ ਉਤਰੂੰਗਾ।
ਜੀ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਕਿਵੇਂ ਹੋ?
ਠੀਕ ਹੈ ਜੀ।
ਤੁਸੀਂ ਸੁਣਾਓ ਕੋਈ ਸਾਦੀ ਗੱਲਬਾਤ।
ਕਿਆ ਸੁਣਾਈਏ?
ਹਾਂਜੀ, ਕੋਈ ਵੀ ਸੁਣਾ ਦਿਓ ਨਾ, ਕਿੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ ਸਾਥ ਦੇ ਵਿੱਚ, ਕੋਈ ਰੌਣਕ ਮੇਲਾ ਕਿਵੇਂ ਲੱਗਦਾ?
ਕਿਆ ਗੱਲ ਸੁਣਾਈਏ? ਹੱਥ ਦੇ ਵਿੱਚ ਪੁਰਾਣੀਆਂ ਗੱਲਾਂ ਹੁੰਦੀਆਂ ਜੀ, ਜੋ
ਪੁਰਾਣੀਆਂ ਗੱਲਾਂ ਹੀ ਆ, ਸਾਨੂੰ ਹੁਣ ਪੁਰਾਣੀਆਂ ਗੱਲਾਂ ਦਾ ਤਾਂ ਪਤਾ ਨਹੀਂ ਹੈਗਾ।
ਅਸੀਂ ਟਰੱਕ ਬਾਹਰ ਰਹਿੰਦੇ ਤੇ ਕਲਕੱਤੇ ਕਿੰਨੀ।
ਓਹ ਚਲੋ ਵਧੀਆ ਗੱਲ। ਫਿਰ ਟਰਾ- ਕਲਕੱਤੇ ਦੀ ਮੰਡੀ ਵੀ ਕਹਿੰਦੇ ਬਹੁਤ ਮਸ਼ਹੂਰ ਆ।
ਸਾਰਾ ਕੁਝ ਮਸ਼ਹੂਰ ਹੈ ਜੀ ਬਾਹਰ।
ਦੱਸੋ ਫਿਰ ਉਧਰਲੀ ਯਾਦਾਂ ਕਲਕੱਤੇ ਦੀਆਂ।
ਇੱਧਰ ਯਾਦਾਂ ਹੁਣ ਪੁਰਾਣੇ ਬੰਦੇ ਮਰ ਮੁੱਲੇ ਜੀ ਨਾਲ ਦੇ, ਜਿਹੜੇ ਇੱਧਰ ਆ ਕੇ ਭੁੱਲ ਭੱਲ ਗਏ, ਮੁੜ ਕੇ ਕਦੇ ਮਿਲੇ ਨਹੀਂ।
ਜੀ। ਅਹ ਉਰੇ ਬਾਬਾ ਜੀ ਬਈ ਕਿੰਨਾ ਟਾਈਮ ਹੁੰਦਾ ਸੱਤ 'ਚ ਆਪਾਂ, ਕਿੰਨਾ ਟਾਈਮ ਲੰਘਦਾ ਆਪਣਾ ਸੱਤ ਦੇ ਵਿੱਚ?
ਸੱਤ 'ਚ ਤਾਂ ਅਸੀਂ ਗਰਮੀਆਂ ਗਰਮੀਆਂ ਜੀ ਅਸੀਂ ਦੁਪਹਿਰ ਨੂੰ ਕਦੇ ਤਾਸ਼ ਖੇਲਣ ਆ ਦੇਖਣ ਲੱਗ ਜਾਂਦੇ ਜੀ ਬਜ਼ੁਰਗਾਂ ਨੂੰ, ਕਦੇ ਆਪ ਵੀ ਖੇਲਣ ਜਾਂਦੇ। ਕਿਸੇ ਟੀਮ 'ਚ ਕਿਸੇ ਦੀ ਘਾਟ ਹੁੰਦੀ ਕਿਸੇ ਮੈਂਬਰ ਦੀ, ਤਾਂ ਉੱਥੇ ਅਸੀਂ ਆਪ ਸਾਥ ਦਿੰਦੇ ਜੀ ਖੇਲਣ 'ਚ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਬਈ ਫਿਰ ਕੋਈ ਗੱਲ ਦੱਸੋ ਨਾ ਉਰੇ ਬਜ਼ੁਰਗਾਂ ਤੋਂ ਕਿਹੜੀ ਗੱਲ ਸਿੱਖਣ ਨੂੰ ਮਿਲੀ ਹੈ ਤੁਹਾਡੇ ਜਿਹੜੇ ਹੁਣ ਕੰਮ ਆਉਂਦੀ ਆ?
ਨਹੀਂ, ਜ਼ਿਆਦਾਤਰ ਅਸੀਂ ਤਾਂ ਇਕੱਠੇ ਬੈਠਦੇ ਜੀ। ਉਹ ਤਾਂ ਕੰਮ ਇੱਦਾਂ ਸਿੱਖਣ ਦਾ ਕੋਈ ਨਹੀਂ, ਮਤਲਬ ਇਹ ਕੰਮ ਕਾਰਾਂ ਦਾ ਹੈ ਨਹੀਂ ਕੁਛ। ਫਰੀ ਟਾਈਮ ਦੇ ਵਿੱਚ ਅਸੀਂ ਤਾਂ ਕੁਛ ਸਮਾਂ ਕੱਢ ਲੈਂਦੇ ਜੀ ਖੇਲਣ ਦੇ ਲਈ।
ਇਹ ਸੀ ਪਿੰਡ Ballomajra ਦੀ ਸੱਥ, ਜਿੱਥੇ ਬਜ਼ੁਰਗਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ, ਨੌਜਵਾਨਾਂ ਨਾਲ ਗੱਲਾਂ ਬਾਤਾਂ ਕੀਤੀਆਂ। ਆਓ ਵਧਦੇ ਹੁਣ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਸਿਕੰਦਰ ਦੇ ਨਾਲ ਮੈਂ ਹਾਕਮ ਸਿੰਘ ਅਹਿਮਦਗੜੀਆ, PTC news, Ballomajra.